ਕੀ ਕਰੀ ਜਾਂਦਾ।
ਕੰਗਨਾ ਤੁਹਾਨੂੰ ਕੀ ਲੱਗਦੀ ਗੱਲਾਂ ਲੋ ਲੈਵਲ ਦੀ ਕਰਦੀ ਹੈ? ਤੇ ਪੰਜਾਬ ਨਾਲ ਤਾਂ ਉਹਨਾਂ ਦਾ ਖਾਸਾ ਪਿਆਰ ਰਿਹਾ ਸ਼ੁਰੂ ਤੋਂ।
ਛੇ ਸਾਲ ਚੱਲੇ ਜਦੋਂ ਆਪਣਾ ਫਾਰਮਰ ਪ੍ਰੋਟੈਸਟ ਹੋਇਆ, ਕਿਸੇ ਤੋਂ ਇਹ ਗੱਲ ਲੁਕੀ ਨਹੀਂ ਹੈਗੀ, ਉਦੋਂ KANGNA RANAUT ਨੇ ਕਿਹੋ ਜਿਹੇ ਟਵੀਟ ਕੀਤੇ ਹਨਾ, ਬੁੜੀਆਂ ਸੌ ਸੌ ਰੁਪਈਏ ਲੈ ਕੇ ਧਰਨੇ ਉੱਤੇ ਆ ਰਹੀਆਂ। ਦਲਜੀਤ ਦੋਸਾਂਝ ਨੇ ਉਹਦਾ ਫੇਰ ਰਿਪਲਾਈ ਵੀ ਦਿੱਤਾ ਵੀ ਉਹ ਸਾਡੀਆਂ ਮਾਵਾਂ ਆ, ਤੂੰ ਕਿੱਦਾਂ ਗੱਲ ਕਹਿ ਰਹੀ ਹੈ।
ਸਹੀ ਗੱਲ ਹੈ।
ਐਮਰਜੈਂਸੀ ਫਿਲਮ ਰਿਲੀਜ਼ ਕਰਨ ਤੇ ਸਾਨੂੰ ਕਿਸੇ ਨੂੰ ਕੋਈ ਇਤਰਾਜ਼ ਨਹੀਂ, ਪਰ ਮੈਂ ਇਹ ਗੱਲ ਕਹਿਣਾ ਚਾਹੁੰਦਾ ਵੀ ਜੇ ਤੁਸੀਂ ਐਮਰਜੈਂਸੀ ਫਿਲਮ ਰਿਲੀਜ਼ ਕਰਨੀ ਆ, ਫਿਰ ਜਸਵੰਤ ਸਿੰਘ ਖਾਲੜਾ ਤੇ ਜਿਹੜੀ ਫਿਲਮ ਬਣੀ ਹੋਈ ਆ ਉਹਨੂੰ ਵੀ ਰਿਲੀਜ਼ ਕਰੋ, ਉਹਨੂੰ ਕਿਉਂ ਰੋਕ ਰਹੇ ਹੋ? ਹੁਣ ਇੱਕ ਕਿੱਡੀ ਵੱਡੀ ਸਟੇਟਮੈਂਟ KANGNA RANAUT ਨੇ ਦਿੱਤੀ ਆ, ਉਹ ਕਹਿੰਦੇ ਵੀ ਕਿਸਾਨੀ ਅੰਦੋਲਨ ਦੌਰਾਨ ਉੱਥੇ ਰੇਪ ਹੁੰਦੇ ਰਹੇ। ਹੁਣ ਤੁਸੀਂ ਦੱਸੋ ਵੀ ਇਹ ਇੰਨਾ ਚਿਰ ਹੋ ਗਿਆ ਇਸ ਅੰਦੋਲਨ ਨੂੰ, ਅੱਜ ਤੱਕ ਕਿਸੇ ਨੇ ਗੱਲ ਸੁਣੀ? ਐਡੀ ਸਟੇਟਮੈਂਟ ਤੁਸੀਂ ਦੇ ਰਹੇ ਹੋ, ਫਿਰ ਤੁਸੀਂ ਕਿਵੇਂ ਆਸ ਰੱਖਦੇ ਹੋ ਕਿ ਲੋਕ ਤੁਹਾਡਾ ਵਿਰੋਧ ਨਾ ਕਰਨ?
KANGNA RANAUT ਜੋ ਕਿ ਆਪਣੇ ਆਪ 'ਚ ਹੀ, ਮਤਲਬ ਤੁਸੀਂ ਕਹਿ ਸਕਦੇ ਇੱਕ ਬਹੁਤ ਵੱਡਾ ਪਬਲਿਕ ਫਿਗਰ ਹੈ। ਪਬਲਿਕ ਫਿਗਰ ਹੋਣ ਤੋਂ ਬਾਅਦ ਇੱਕ ਬਹੁਤ ਵੱਡੀ ਅਭਿਨੇਤਰੀ ਹੈ, ਉਸ ਤੋਂ ਬਾਅਦ ਇੱਕ ਬਹੁਤ ਵੱਡੀ ਪੋਲੀਟੀਕਲ ਪੋਜੀਸ਼ਨ ਤੇ ਹੈ, ਤੇ ਉਹਨਾਂ ਦੀ ਇੱਕ ਦੋ ਸ਼ਬਦ ਵੀ ਕਹੇ ਹੋਏ ਚੰਗੇ ਕਿਸੇ ਲਈ ਬਹੁਤ ਮਾਇਨੇ ਰੱਖਣਗੇ, ਮਾੜੇ ਕਹੇ ਵੀ ਬਹੁਤ ਜ਼ਿਆਦਾ ਮਾਇਨੇ ਰੱਖਣਗੇ।
ਜੀ ਬਿਲਕੁਲ। ਇਸ ਗੱਲ ਦਾ ਬਹੁਤ ਇਤਰਾਜ਼ ਹੋਇਆ ਕਿ ਵੀ KANGNA RANAUT ਦੇ ਥੱਪੜ ਮਾਰਿਆ ਗਿਆ, ਪਰ ਮੈਂ ਇਹ ਗੱਲ ਕਹਿਣਾ ਚਾਹੁੰਦਾ ਵੀ ਪੰਜਾਬ ਦਾ ਇਤਿਹਾਸ ਰਿਹਾ ਆ ਕਿ ਵੀ ਦਰ ਤੇ ਆਏ ਨੂੰ ਦੇਗ ਤੇ ਚੜ੍ਹ ਕੇ ਆਏ ਨੂੰ ਤੇਗ, ਪੰਜਾਬੀ ਆਲਵੇਜ਼ ਦਿੰਦੇ ਹੀ ਰਹੇ ਆ, ਤੇ ਇਹ ਇੱਦਾਂ ਹੀ ਹੋਣਾ।
ਜਦੋਂ ਇਹ ਹੋਇਆ ਸਲੈਪ ਵਾਲਾ ਇਨਸੀਡੈਂਟ, ਤੇ ਬਾਲੀਵੁੱਡ ਦੇ ਇੱਕ ਬੜੇ ਫੇਮਸ ਮਿਊਜ਼ਿਕ ਕੰਪੋਜ਼ਰ ਵਿਸ਼ਾਲ ਦਦਲਾਨੀ ਨੇ ਉਹਨਾਂ ਦੀ ਸਪੋਰਟ 'ਚ ਆਏ ਸੀਗੇ, ਤੇ ਉਹਨਾਂ ਨੇ ਜੌਬ ਵੀ ਉਹਨਾਂ ਨੂੰ ਆਫਰ ਕਰਦੇ ਹੋਏ ਕਿਹਾ ਜੀ ਉਹਨਾਂ ਨੂੰ ਕੋਈ ਫਾਈਨੈਂਸ਼ੀਅਲੀ ਪ੍ਰੋਬਲਮ ਹੈ, ਇੱਦਾਂ ਦੀ ਕੋਈ ਪ੍ਰੋਬਲਮ ਆਉਂਦੀ ਹੈ, he will help help her.
ਹਾਂ ਬਿਲਕੁਲ ਬਿਲਕੁਲ। ਜੇ KANGNA RANAUT ਠੀਕ ਹੋਵੇ, ਕੋਈ ਨਾ ਕੋਈ ਬੰਦਾ ਤਾਂ ਉਹਦੇ ਹੱਕ ਦੇ ਵਿੱਚ ਕਹੇ ਵੀ she is right. ਹਾਂ ਵੀ ਯਾਰ ਉੱਥੇ ਕਿਸਾਨੀ ਅੰਦੋਲਨ ਵਿੱਚ ਰੇਪ ਹੋਇਆ, ਅਸੀਂ ਵੀ ਦੇਖਿਆ, ਜਾਂ ਕੋਈ ਕੋਈ ਕੁੜੀ ਕਹੇ ਵੀ ਯਾਰ ਮੇਰੇ ਨਾਲ ਰੇਪ ਹੋਇਆ, ਕੋਈ ਸਾਹਮਣੇ ਤਾਂ ਆਵੇ। ਤੁਸੀਂ ਕਿਸ, ਇਹਦਾ ਮਤਲਬ ਇਹੀ ਹੈ ਵੀ ਤੁਸੀਂ ਆਪਣੇ ਪ੍ਰਤੀ ਲੋਕਾਂ ਦੇ ਦਿਲਾਂ 'ਚ ਹੋਰ ਨਫ਼ਰਤ ਪੈਦਾ ਕਰ ਰਹੇ ਹੋ, ਤੇ ਫਿਰ ਤੁਸੀਂ ਸੋਸ਼ਲ ਮੀਡੀਆ 'ਤੇ ਕਹਿ ਰਹੇ ਹੋ ਯਾਰ ਮੇਰੀ ਫਿਲਮ ਲੱਗਣ ਨਹੀਂ ਦਿੱਤੀ ਜਾ ਰਹੀ ਹੈਗੀ, ਮੈਂ ਤਾਂ ਉਸ ਫਿਲਮ ਵਿੱਚ ਸੱਚਾਈ ਦਿਖਾਈ ਆ। ਮੈਂ ਕਹਿੰਦਾ ਵੀ ਸੱਚਾਈ ਦਿਖਾਓ, ਫਿਰ ਪੂਰੀ ਸੱਚਾਈ ਦਿਖਾਓ ਵੀ ਕੀ ਹੋਇਆ, ਵੀ ਉੱਨੀ ਸੌ ਅੱਸੀ ਤੋਂ ਲੈ ਕੇ ਉੱਨੀ ਸੌ ਬਾਨਵੇਂ ਤੱਕ ਤੇ ਉੱਨੀ ਸੌ ਪਚਾਨਵੇਂ 'ਚ ਜਦੋਂ ਜਸਵੰਤ ਸਿੰਘ ਖਾਲੜਾ ਨੂੰ ਵੀ ਸ਼ਹੀਦ ਕੀਤਾ ਗਿਆ, ਫਿਰ ਸਾਰੀ ਸੱਚਾਈ ਦਿਖਾਓ ਵੀ ਦੁਨੀਆ ਦੇ ਸਾਹਮਣੇ ਸੱਚ ਚੰਗੀ ਤਰ੍ਹਾਂ ਆਵੇ ਤਾਂ ਸਹੀ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਰਜਨੀਸ਼ ਤੇ ਤੁਸੀਂ ਦੇਖ ਰਹੇ ਹੋ ਪੀ ਵੀ ਸੈਂਤੀ, ਤੇ ਮੇਰੇ ਨਾਲ ਅੱਜ ਕਮਲ। ਤੇ ਕਮਲ ਨਾਲ ਤੁਸੀਂ ਜਾਣਦੇ ਹੋ, ਬਹੁਤ ਸੁਣ ਚੁੱਕੇ ਹੋ, ਬੜੀ ਮਜ਼ੇਦਾਰ ਇੰਟਰਸਟਿੰਗ ਗੱਲਾਂ ਕਰਦੇ ਹਾਂ। ਬਟ ਸਾਡੇ ਕੋਲ ਅੱਜ ਜਿਹੜਾ ਟੌਪਿਕ ਹੈ ਨਾ, ਉਹ ਵੀ ਬੜਾ ਬੰਬੈਸਟਿਕ ਹੋਣ ਵਾਲਾ। ਤੇ ਟੌਪਿਕ ਦਾ ਜਿਹੜਾ ਨਾਮ ਮੈਂ ਲਊਂਗਾ, ਮੈਂ ਟੌਪਿਕ ਦਾ ਕਿ ਬੰਦੇ ਦਾ ਨਾਂ ਲਊਂਗਾ, ਕਈਆਂ ਨੂੰ ਗੁੱਸਾ ਆ ਜਾਏਗਾ ਇੱਕਦਮ ਤੇ ਕਈਆਂ ਨੂੰ ਚਿਹਰੇ 'ਤੇ ਮੁਸਕਾਨ ਆ ਜਾਏਗੀ। ਤੇ ਅੱਜ ਆਪਾਂ ਡਿਸਕਸ ਕਰਾਂਗੇ ਐਕਟਰੈਸ KANGNA RANAUT ਬਾਰੇ। ਤੇ ਕਮਲ ਵੀ ਮੇਰੇ ਖਿਆਲ ਥੋੜ੍ਹਾ ਜਿਹਾ ਹੱਸ ਪਿਆ ਉਹਨੂੰ ਦੇਖ ਕੇ। ਪੁੱਛੀਏ ਪਹਿਲਾਂ ਵੀ ਕਮਲ ਬਾਈ ਕੀ ਹੋਇਆ ਯਾਰ, ਛੇ ਸੱਤ ਦੰਦ ਦਿਖ ਰਹੇ ਅਗਲੇ, ਰੀਜ਼ਨ ਇਹਦਾ?
ਹਾਸਾ ਇੱਦਾਂ ਨਾ ਵੀ ਕਹਿੰਦੇ ਨਾ ਕਈ ਵਾਰੀ ਇੱਦਾਂ ਹੋ ਜਾਂਦਾ ਵੀ ਕਿਸੇ ਬੰਦੇ 'ਤੇ ਤੁਹਾਨੂੰ ਤਰਸ ਵੀ ਆਉਂਦਾ ਹੁੰਦਾ ਨਾ, ਅਤੇ ਬੰਦੇ ਨੂੰ ਤੁਹਾਨੂੰ ਪਤਾ ਵੀ ਹੁੰਦਾ ਟਰੈਕ ਦਾ, ਫਿਰ ਬੰਦਾ ਹੱਸਦਾ ਹੀ ਉਹਦੇ ਉੱਤੇ ਵੀ ਯਾਰ ਇਹ ਕੀ ਕਰੀ ਜਾਂਦਾ ਆਪਣੀ ਜ਼ਿੰਦਗੀ ਦੇ ਵਿੱਚ, ਵੀ ਇਹਨੂੰ ਵੀ ਐਡੀ ਵੱਡੀ ਪੋਸਟ, ਹੁਣ ਰਜਨੀਸ਼ ਬਾਈ ਕਿਸੇ ਬਹੁਤ ਵੱਡੀ ਪੋਸਟ 'ਤੇ ਹੋਵੇ ਆਪਣੀ ਜ਼ਿੰਦਗੀ ਦੇ ਵਿੱਚ ਅਤੇ ਉਹ ਗੱਲਾਂ ਮਤਲਬ ਬਹੁਤ ਲੋਅ ਲੈਵਲ ਵਾਲੀਆਂ ਕਰੀ ਜਾਵੇ, ਫਿਰ ਬੰਦਾ ਐਂਡ ਆਫ ਦਾ ਡੇ ਹੱਸੂਗਾ ਵੀ ਯਾਰ ਤੇ ਕੀ ਕਰੀ ਜਾਂਦਾ।
ਕੰਗਨਾ ਤੁਹਾਨੂੰ ਕੀ ਲੱਗ ਰਹੀ, ਗੱਲਾਂ ਲੋ ਲੈਵਲ ਦੀ ਕਰਦੀ ਹੈ?
ਤੁਹਾਨੂੰ ਨਹੀਂ ਲੱਗਦਾ? ਜੇ ਤੁਹਾਨੂੰ ਨਹੀਂ
ਸੋਚਣ ਦਾ ਤਰੀਕਾ ਬਾਈ। ਤੇ ਚਲੋ ਅੱਜ ਗੱਲ ਹੋ ਰਹੀ ਹੈ KANGNA RANAUT ਬਾਰੇ, ਤੇ ਕੰਗਨਾ ਤਾਂ ਯਾਰ ਆਪਣੇ ਆਪ 'ਚ ਤੁਸੀਂ ਦੇਖੋਗੇ ਸਾਲੇ ਮੈਨੂੰ ਲੱਗਦਾ ਸਭ ਤੋਂ ਜ਼ਿਆਦਾ ਸੋਸ਼ਲ ਮੀਡੀਆ 'ਤੇ ਹਾਈਪ ਰਹਿੰਦੀ ਹੈ, ਟ੍ਰੈਂਡਿੰਗ 'ਤੇ ਰਹਿੰਦੀ ਹੈ, ਤੇ ਮੈਨੂੰ ਲੱਗਦਾ ਕਿ ਇੱਕ ਹੌਟ ਟੌਪਿਕ ਹੈ। ਮਤਲਬ ਤੁਸੀਂ ਇੱਕ ਛੋਟੇ ਜਿਹੇ ਬੱਚੇ ਨੂੰ ਵੀ ਪੁੱਛੋਗੇ ਵੀ KANGNA RANAUT ਬਾਰੇ ਦੱਸ ਦੇਗਾ, ਠੀਕ ਹੈ, ਕਿਉਂਕਿ ਉਹਨਾਂ ਦੀ ਜਿਹੜਾ ਮਸ਼ਹੂਰੀ ਦਾ ਮੇਨ ਜਿਹੜਾ ਹੈਗਾ ਰੀਜ਼ਨ ਉਹ ਹੈਗਾ ਉਹਨਾਂ ਦੀ ਬੋਲਡ ਪਰਸਨੈਲਿਟੀ, ਉਹਨਾਂ ਉਹਨਾਂ ਦਾ ਬੋਲਣ ਦਾ ਤਰੀਕਾ, ਜਾਂ ਫਿਰ ਉਹਨਾਂ ਦਾ ਬੋਲਣ ਦਾ ਇਹੋ ਜਿਹਾ ਤਰੀਕਾ ਜਿਹੜਾ ਕਿ ਕਈ ਲੋਕਾਂ ਨੂੰ ਸਿੱਧਾ ਸਿੱਧਾ ਜਾ ਕੇ ਹਿੱਟ ਕਰਦਾ ਹੈ, ਕਈਆਂ ਨੂੰ ਇਮੋਸ਼ਨਲੀ ਹਿੱਟ ਕਰਦਾ ਹੈ, ਕਈਆਂ ਨੂੰ ਮੈਂ ਕਹਿ ਸਕਦਾ ਕਿ ਉਹਨਾਂ ਦੇ ਐਥਿਕਸ ਨੂੰ ਹਿੱਟ ਹਿੱਟ ਕਰਦਾ ਹੈ ਨਾ। ਅਤੇ ਪੰਜਾਬ ਨਾਲ ਤਾਂ ਉਹਨਾਂ ਦਾ ਖਾਸਾ ਪਿਆਰ ਰਿਹਾ ਸ਼ੁਰੂ ਤੋਂ, ਅਤੇ ਉਹ ਕਮਲ ਵੀ ਕਮਲ ਨੂੰ ਵੀ ਮੇਰੇ ਖਿਆਲ ਪਤਾ ਹੀ ਹੈ ਸਾਰੀ ਚੀਜ਼ਾਂ ਉਹਨਾਂ ਦਾ ਪਿਆਰ ਦਾ ਕੀ ਰੀਜ਼ਨ ਕੀ ਹੈ ਇੰਨਾ ਪਿਆਰ ਮੁਹੱਬਤ ਦਾ। ਬਟ ਮੈਨੂੰ ਇਹ ਰੀਜ਼ਨ ਪਤਾ ਨਹੀਂ ਲੱਗਿਆ ਵੀ ਇੰਨਾ ਪਿਆਰ ਮੁਹੱਬਤ ਕਿਉਂ।
ਦੇਖੋ ਇਹ ਤਾਂ ਇਹ ਤਾਂ ਤੁਸੀਂ ਨਾ ਉਹ ਕਹਿ ਗਏ ਵੀ ਕਿਉਂ ਇੱਦਾਂ ਨਹੀਂ ਹੋ ਸਕਦਾ ਵੀ ਕਿਉਂ ਨਹੀਂ, ਚਲੋ ਪਤਾ ਤਾਂ ਤੁਹਾਨੂੰ ਹੋਊਗਾ ਵੀ ਦੇਖੋ ਜੇ ਤੁਸੀਂ ਨਹੀਂ ਜਾਣਨਾ ਚਾਹੁੰਦੇ ਹੋ ਨਾ ਭਾਜੀ, ਆਪਾਂ ਜੇ ਨਾ ਥੋੜ੍ਹੇ ਜਿਹੇ ਪਿਛਲੇ ਕੁ ਸਾਲ ਕੁਛ ਪਿੱਛੇ ਸਾਲ ਚੱਲੇ, ਜਦੋਂ ਆਪਣਾ ਫਾਰਮਰ ਪ੍ਰੋਟੈਸਟ ਹੋਇਆ, ਕਿਸੇ ਤੋਂ ਇਹ ਗੱਲ ਲੁਕੀ ਨਹੀਂ ਹੈਗੀ, ਉਦੋਂ KANGNA RANAUT ਨੇ ਕਿਹੋ ਜਿਹੇ ਟਵੀਟ ਕੀਤੇ ਹੈ ਨਾ। ਮੈਂ ਕਹਿੰਦਾ ਹਰ ਇੱਕ ਬੰਦੇ ਨੂੰ ਆਪਣੀ ਗੱਲ ਕਹਿਣ ਦਾ, ਆਪਣੀ ਗੱਲ ਰੱਖਣ ਦਾ ਜ਼ਿੰਦਗੀ ਵਿੱਚ ਹੱਕ ਆ, ਉਹ ਚਾਹੇ ਤੁਸੀਂ ਆ ਚਾਹੇ ਮੈਂ ਆ, ਪਰ ਇਹ ਹੁੰਦਾ ਵੀ ਤੁਸੀਂ ਗੱਲ ਕਹਿ ਕਿਸ ਫੈਕਟ 'ਤੇ ਰਹੇ ਹੋ।
ਹੂੰ
ਹੁਣ ਤੁਸੀਂ ਇੱਕ ਸਟੇਟਮੈਂਟ ਦੇ ਰਹੇ ਹੋ ਕਿ ਬੁੜੀਆਂ ਸੌ ਸੌ ਰੁਪਈਏ ਲੈ ਕੇ ਧਰਨੇ ਉੱਤੇ ਆ ਰਹੀਆਂ, ਦਿਲਜੀਤ ਦੋਸਾਂਝ ਨੇ ਉਹਦਾ ਫੇਰ ਰਿਪਲਾਈ ਵੀ ਦਿੱਤਾ ਵੀ ਉਹ ਸਾਡੀਆਂ ਮਾਵਾਂ ਆ, ਤੂੰ ਕਿੱਦਾਂ ਗੱਲ ਕਹਿ ਰਹੀ ਹੈ।
ਸਹੀ ਗੱਲ।
ਇਹ ਤੁਸੀਂ ਗੱਲ ਦੱਸੋ ਵੀ ਇਹ ਕਹਿਣ ਦਾ ਹੱਕ ਹੈ ਕਿਸੇ ਨੂੰ? ਨਾਲੇ ਤੁਸੀਂ ਤਾਂ ਇੱਕ ਬਹੁਤ ਵੱਡੀ ਪਰਸਨੈਲਿਟੀ ਹੋ, ਤੁਹਾਨੂੰ ਤਿੰਨ ਤਿੰਨ ਚਾਰ ਚਾਰ ਨੈਸ਼ਨਲ ਅਵਾਰਡ ਮਿਲੇ ਹੋਏ ਆ, you are a renowned actress, ਤੁਹਾਡਾ ਬਹੁਤ ਤੁਹਾਡੀ ਕਈ ਗੱਲ ਅੱਗੇ ਜਾਣੀ ਆ। ਹੁਣ ਮੇਰੇ ਵਰਗਾ ਬੰਦਾ ਸ਼ਾਇਦ ਬੋਲੇ ਕਿਸੇ ਨੂੰ ਨਾ ਫਰਕ ਪਵੇ, KANGNA RANAUT ਨੂੰ ਇਹ ਚਾਹੀਦਾ ਵੀ ਮੈਂ ਯਾਰ ਇੱਕ ਬਹੁਤ ਵੱਡੀ ਪਰਸਨੈਲਿਟੀ ਆ, ਵੀ ਜੇ ਤੈਨੂੰ ਕਿਸੇ ਚੀਜ਼ ਦੀ ਨੌਲੇਜ ਨਹੀਂ ਹੈ ਤੂੰ ਨਾ ਬੋਲ।
ਹੂੰ ਇਹ ਸਹੀ ਗੱਲ ਹੈ, ਤੁਸੀਂ ਸਹੀ ਕਹਿ ਰਹੇ ਹੋ ਯਾਰ ਕਿ ਦੇਖੋ ਇੱਕ ਤਾਂ ਉਹਨਾਂ ਨੇ ਐਵੇਂ ਮਤਲਬ ਪੰਜਾਬ ਦੀ ਮਾਵਾਂ ਬਾਰੇ ਇੰਨੀ ਮਤਲਬ ਤੁਸੀਂ ਕਹਿ ਰਹੇ ਹੋ ਕਿ ਇੰਨੀ ਚੀਪ ਗੱਲ ਕਹੀ, ਇਹੋ ਜਿਹੀ ਮਤਲਬ ਡਾਇਲੋਗ ਕੀਤਾ, ਇਹੋ ਜਿਹਾ ਕਮੈਂਟ ਕੀਤਾ, ਕਿਉਂਕਿ ਦੇਖੋ ਮਾਵਾਂ ਹੁੰਦੀਆਂ considering as a female community ਉਹ ਐਕਸਪੈਕਟ ਕਰਦੀਆਂ ਥੋੜ੍ਹੀ ਸਿੰਪਥੀ,
ਹੰਡਰਡ ਪਰਸੈਂਟ ਰਿਸਪੈਕਟ, ਸਿੰਪਥੀ ਤੋਂ ਪਹਿਲਾਂ ਵੀ ਮੈਂ ਕਹਿੰਦਾ ਰਿਸਪੈਕਟ ਆ।
ਸਿੰਪਥੀ ਤੋਂ ਪਹਿਲਾਂ ਰਿਸਪੈਕਟ, ਹਾਂਜੀ, ਉਹ ਥੋੜ੍ਹਾ ਜਿਹਾ ਹੋਣਾ ਜ਼ਰੂਰੀ ਹੈ। ਤੁਸੀਂ ਮਤਲਬ ਇੰਨੀ ਵੱਡੀ ਮਤਲਬ ਸੀ ਇੰਨੀ ਵੱਡੀ ਕਮੈਂਟ ਕਰ ਦੋ, ਕਿਸੇ ਨੂੰ ਵੀ ਦੁੱਖ ਹੋਏਗਾ, ਮੈਨੂੰ ਵੀ ਹੋਏਗਾ, ਹੈ ਨਾ, ਅਤੇ ਮੈਨੂੰ ਕਿਸੇ ਵੀ ਨਹੀਂ ਹੋ ਸਕਦਾ, ਚਾਹੇ ਇਹਦੀ ਇਹਦੀ ਦੇਖੋ ਮਾਂ ਦੀ ਕੋਈ ਜਾਤ ਨਹੀਂ ਹੁੰਦੀ, ਕੋਈ ਧਰਮ ਨਹੀਂ ਹੁੰਦਾ, ਮਾਂ ਮਾਂ ਹੀ ਹੁੰਦੀ ਹੈ, ਠੀਕ ਹੈ, ਉਹ ਸਾਰਿਆਂ ਵਾਸਤੇ ਇੱਕ ਹੀ ਹੈ।
ਤੇ ਮਾਂ ਨੂੰ ਹਿੱਟ ਕਰਨਾ ਮਤਲਬ ਤੁਸੀਂ ਐਕਸਟਰੀਮ ਲੈਵਲ 'ਤੇ ਜਾ ਕੇ ਉਹਦੀ ਗਰਦਨ ਕੱਟਤੀ ਕਹਿ ਦਿਓ।
ਭਾਜੀ, ਦਿਲਜੀਤ ਦੋਸਾਂਝ ਵਰਗਾ ਸੂਝਵਾਨ ਬੰਦਾ ਜਿਹੜਾ ਉਹਦੇ 'ਤੇ ਵੀ ਕੋਈ ਟਿੱਪਣੀ ਕਰਦਾ, ਉਹਦਾ ਵੀ ਜਵਾਬ ਦਿੰਦਾ ਨਹੀਂ, ਬਹੁਤ ਰੇਅਰ ਜਵਾਬ ਦਿੰਦਾ। ਜੇ ਉਹ ਬੰਦਾ ਤਿੰਨ ਚਾਰ ਟਵੀਟ ਕਰ ਰਿਹਾ ਤਾਂ ਤੁਸੀਂ ਆਪ ਸੋਚੋ ਵੀ ਗੱਲ ਕਿੱਡੀ ਹਿੱਟ ਹੋਈ ਹੋਊਗੀ।
ਨਹੀਂ, ਸਹੀ ਕਹਿ ਰਹੇ ਹੋ। ਦੇਖੋ, ਜੇ ਕਿਸੇ ਦੀ ਮਾਂ ਭੈਣ ਦੇ ਉੱਤੇ ਗੱਲ ਆ ਜੇ ਤੇ ਉਸ ਤੋਂ ਵੱਡੀ ਤਾਂ ਗੱਲ ਕੋਈ ਹੁੰਦੀ ਨਹੀਂ ਨਾ ਜੀ। ਬੰਦਾ ਮਤਲਬ ਕਿ ਤੁਸੀਂ ਸਹੀ ਕਹਿ ਰਹੇ ਹੋ ਕਿ ਆਪਣੇ ਉੱਤੇ ਬੰਦਾ ਫਿਰ ਵੀ ਥੋੜ੍ਹਾ ਸੋਚ ਲਏਗਾ ਵੀ ਚਲੋ ਇੱਕ ਇੱਕ ਥੋੜ੍ਹੀ ਜਿਹੀ ਐਕਟਰੈਸ ਦੀ ਇੱਕ ਰਿਸਪੈਕਟ ਹੁੰਦੀ ਹੈ, ਇੱਕ ਫੀਮੇਲ ਕਰਟਸੀ ਹੁੰਦੀ ਹੈ, ਬਟ ਕਿਸੇ ਦੀ ਮਾਂ ਨੂੰ ਕਹਿਣਾ, ਫਿਰ ਮਾਂ ਨੂੰ ਚਾਹੇ ਗਲਤ ਕੋਈ ਕੁੜੀ ਕਹੇ, ਮੁੰਡਾ ਕਹੇ, ਬੱਚਾ ਕਹੇ, ਹਰ ਬੰਦੇ ਨੂੰ ਗੁੱਸਾ ਆ ਸਕਦਾ ਅਤੇ ਸ਼ਾਇਦ ਉਹਦਾ ਰਿਐਕਸ਼ਨ ਵੀ ਫਿਰ ਉਹਨਾਂ ਨੂੰ ਝੇਲਣਾ ਪਿਆ ਉਸ ਟਾਈਮ 'ਤੇ।
ਤੇ ਆਹ ਸਭ ਜੋ ਹੋ ਰਿਹਾ ਉਹਦਾ ਹੀ ਜਵਾਬ।
ਬਿਲਕੁਲ ਬਿਲਕੁਲ, ਤੁਸੀਂ ਸਹੀ ਕਹਿ ਰਹੇ ਹੋ। ਅਤੇ ਉਹਨਾਂ ਦੀ ਮਤਲਬ ਇਹ ਚੀਜ਼ਾਂ ਰੈਗੂਲਰ ਹੁੰਦੀਆਂ ਰਹੀਆਂ ਨੇ ਅਤੇ ਸ਼ੁਰੂ ਤੋਂ ਉਹ ਇੱਕ ਮਤਲਬ ਕਿ ਤੁਸੀਂ ਕਹਿ ਲਓ ਕਿ ਇੱਕ ਹਾਈਲਾਈਟ ਉਹਨਾਂ ਦੀ ਰਹੀ ਹੈ। ਉਹਨਾਂ ਉਹ ਸ਼ੁਰੂ ਤੋਂ ਸੁਰਖੀਆਂ 'ਚ ਰਹੀ ਹੈ, ਹੈ ਨਾ। ਸੁਰਖੀਆਂ ਤੋਂ ਸ਼ਾਇਦ ਮੈਨੂੰ ਲੱਗਦਾ ਉਹਨਾਂ ਦਾ ਨਾਤਾ ਸੁਰਖੀਆਂ ਦਾ ਬਚਪਨ ਤੋਂ ਹੀ ਹੈ। ਜਦੋਂ ਉਹ ਉਹਨਾਂ ਦੇ ਹਿਮਾਚਲ ਪ੍ਰਦੇਸ਼ ਮੰਡੀ 'ਚ ਉਹਨਾਂ ਦਾ ਜਨਮ ਹੋਇਆ ਅਤੇ ਉਸ ਤੋਂ ਬਾਅਦ ਉਹ ਸਟੱਡੀ ਲਈ ਦੇਹਰਾਦੂਨ ਗਈ, ਹੈ ਨਾ ਜੀ। ਦੇਹਰਾਦੂਨ ਤੋਂ ਬਾਅਦ ਫਿਰ ਉਹ ਸ਼ਿਮਲਾ ਗਈ ਹਾਇਰ ਸਟੱਡੀ ਲਈ। ਫਿਰ ਸ਼ਾਇਦ ਉਹਨਾਂ ਨੇ ਐਕਟਿੰਗ ਕਲਾਸਿਸ ਜੁਆਇਨ ਕੀਤੀ, ਹੈ ਨਾ। ਐਕਟਿੰਗ ਕਲਾਸ ਜੁਆਇਨ ਜਦੋਂ ਕੀਤੀ ਤਾਂ ਸੁਣਨ 'ਚ ਇਹ ਆਇਆ ਰਿਪੋਰਟਾਂ ਦੇ ਆਧਾਰ 'ਤੇ ਜਾਂ ਫਿਰ ਆਪਾਂ ਤੁਸੀਂ ਮੀਡੀਆ ਦੇ ਵਿੱਚ ਪੜ੍ਹੋਗੇ ਜਾਂ ਫਿਰ ਗੂਗਲ 'ਤੇ ਤੁਸੀਂ ਸਰਚ ਕਰੋਗੇ ਕਿ ਉਹਨਾਂ ਦੇ ਪੇਰੈਂਟਸ ਐਜ਼ ਯੂਜੂਅਲ, ਦੇਖੋ ਜਿਹੜਾ ਹਿਮਾਚਲ ਪ੍ਰਦੇਸ਼ ਹੈ ਉਹਨਾਂ ਦਾ ਇੱਕ ਫੈਮਿਲੀ ਕਲਚਰ ਹੁੰਦਾ, ਇੱਕ ਐਥਿਕਸ ਹੈ, ਠੀਕ ਹੈ। ਮੈਂ ਇੱਥੇ ਥੋੜ੍ਹਾ ਜਿਹਾ ਹੋਰ ਇਹਨੂੰ ਕਲੈਰਿਟੀ ਦੇਵਾਂਗਾ। ਜਿੱਥੇ ਹਿਮਾਚਲ ਪ੍ਰਦੇਸ਼ ਜਿਹੜੀ ਫੈਮਿਲੀ ਹੈਗੀ ਬੇਸਿਕਲੀ ਜਿਹੋ ਜਿਹਾ ਕਲਚਰ ਹੈ ਅਤੇ ਲੋਕ ਐਕਸਪੈਕਟ ਕਰਦੇ ਆ ਕਿ ਉਹ ਫੀਮੇਲ ਲਈ ਇੱਕ ਅਲੱਗ ਤੋਂ ਡਿਫਾਈਨ ਕੀਤਾ ਹੋਇਆ ਕੁਛ ਇੱਕ ਪ੍ਰੋਫੈਸ਼ਨਸ, ਕੁਛ ਇੱਕ ਰੋਲਸ, ਅਤੇ ਪੇਰੈਂਟ ਚਾਹੁੰਦਾ ਕਿ ਉਸੀ ਦਾਇਰੇ ਦੇ ਅੰਦਰ ਰਹੇ, ਵਿਚ is very appreciated ਕਿ KANGNA RANAUT ਨੇ ਇਹਨਾਂ ਸਾਰੀ ਚੀਜ਼ਾਂ ਨੂੰ ਇੱਕ ਕਰਾਰਾ ਜਵਾਬ ਦੇ ਕੇ ਆਪਣੀ ਇੱਕ ਛਾਪ ਛੱਡੀ, ਆਪਣਾ ਇੱਕ ਮੁਕਾਮ ਬਣਾਇਆ। That is very appreciable. ਅਤੇ ਉਸ ਤੋਂ ਬਾਅਦ ਜਿਵੇਂ ਉਹ ਬਿਲਡ ਅਪ ਹੋਈਆਂ, ਉਹਨਾਂ ਨੇ ਮਤਲਬ ਕਿ ਤੁਸੀਂ ਕਹਿ ਲਓ ਕਿ ਇੱਕ ਇੱਕ ਅਲੱਗ ਤੋਂ ਇੱਕ ਟਰੈਂਡ ਚਲਾਇਆ ਆਪਣਾ, ਕਿ ਮਤਲਬ ਕਿ ਕੋਈ ਇਹ ਚੀਜ਼ ਨਹੀਂ ਮੈਟਰ ਕਰਦੀ ਕਿ ਤੁਸੀਂ ਇੱਕ ਛੋਟੇ ਪਿੰਡ ਤੋਂ ਆਏ ਹੋ ਜਾਂ ਫਿਰ ਤੁਸੀਂ ਇੱਕ ਕੈਟਾਗਰੀ ਬੀ ਟਾਊਨ ਸਿਟੀ ਤੋਂ ਆਏ ਹੋ ਜਾਂ ਉਸ ਤਰੀਕੇ ਤੋਂ ਆਏ ਹੋ। ਅਤੇ ਉਹਨਾਂ ਨੇ ਡੈਫੀਨੇਟਲੀ ਵੂਮੈਨਸ ਐਮਪਾਵਰਮੈਂਟ ਨੂੰ ਓਬਵੀਅਸਲੀ ਇੱਕ ਬੜੀ ਹਾਈਪ ਕ੍ਰੀਏਟ ਕੀਤੀ, ਇੱਕ ਹਾਈਕ ਦਿੱਤੀ। ਅਤੇ ਉਹਨਾਂ ਨੂੰ ਜਿਹੜੇ ਇਹੋ ਜਿਹੇ ਆਰਟਿਸਟ ਹੈ ਜਿਹੜੇ ਕਿ ਮਤਲਬ ਕਿ ਪੰਜਾਬ, ਹਰਿਆਣਾ, ਹਿਮਾਚਲ ਟਾਊਨ 'ਚ ਰਹਿੰਦੇ, ਜਿਨ੍ਹਾਂ ਦਾ ਇੱਕ ਸੁਪਨਾ ਹੁੰਦਾ, ਜਿਨ੍ਹਾਂ ਨੂੰ ਲੈਕ ਆਫ ਨੌਲੇਜ ਹੈਗੀ ਹੈ ਕਿ ਕਿਵੇਂ ਆਪਣਾ ਕਰੀਅਰ ਐਕਟਿੰਗ 'ਚ ਬਣਾ ਸਕਦੇ ਹੈ, ਸਿੰਗਿੰਗ 'ਚ ਬਣਾ ਸਕਦੇ ਹੈ, ਇੰਟਰਟੇਨਮੈਂਟ ਇੰਡਸਟਰੀ 'ਚ ਬਣ ਸਕਦੇ, ਉਹ ਓਬਵੀਅਸਲੀ ਇੰਸਪੀਰੇਸ਼ਨ ਹੈਗੀ ਹੈ। ਅਤੇ ਉਹਨਾਂ ਦੀ ਇਸੀ ਇਮੇਜ ਕਰਕੇ ਉਹਨਾਂ ਦੀ ਇੱਕ ਤੁਸੀਂ ਕਹਿ ਸਕਦੇ ਹੋ ਕਿ ਲੋਕਾਂ ਦੀ ਐਕਸਪੈਕਟੇਸ਼ਨ ਬਣ ਗਈ ਹੈਗੀ ਸੀਗੀ, because ਉਹਨਾਂ ਨੂੰ ਲੋਕੀ ਰੋਲ ਮਾਡਲ ਮੰਨਦੇ ਸੀਗੇ ਵੀ ਇਹ ਬੰਦੀ ਯਾਰ ਬਹੁਤ ਬੋਲਡ ਹੈ, ਐਕਟਰੈਸ ਹੈਗੀ ਹੈ, KANGNA RANAUT ਦੀ ਪਿਕਚਰ ਇਹ ਤਾਂ ਇਹੋ ਜਿਹੀ ਹੋਏਗੀ। ਇੱਕ ਪਿਕਚਰ ਡਿਫਾਈਨ ਹੁੰਦੀ ਸੀਗੀ ਲੋਕਾਂ ਦੇ ਦਿਮਾਗ 'ਚ।
ਤੇ ਉਹਨਾਂ ਦੀ ਆਲਰੇਡੀ ਲੋਕਾਂ ਵਜੋਂ ਬਹੁਤ ਜ਼ਿਆਦਾ ਹਾਈ ਐਕਸਪੈਕਟੇਸ਼ਨ ਐਕਸਪੈਕਟੇਸ਼ਨ ਸੀਗੀ ਲੋਕਾਂ ਨੂੰ, ਲੋਕਾਂ ਦੇ ਪ੍ਰਤੀ ਉਹ ਐਜ਼ ਏ ਐਕਟਰ ਉਹਨਾਂ ਨੂੰ ਲੈ ਕੇ, ਬਟ ਸ਼ਾਇਦ ਉਹ ਕਿਤੇ ਨਾ ਕਿਤੇ ਲੋਕਾਂ ਨੂੰ ਹਰਟ ਕੀਤੀ ਹੈ। ਉਹਨਾਂ ਦੇ ਟਾਈਮ ਟੂ ਟਾਈਮ ਜਿਹੜੇ ਟਵੀਟ ਆਉਂਦੇ ਰਹੇ ਹੈ, ਉਹਨਾਂ ਦੇ ਜਿਹੜੇ ਕਮੈਂਟ ਆਉਂਦੇ ਰਹੇ ਹੈ ਸੋਸ਼ਲ ਮੀਡੀਆ 'ਤੇ, ਹੈ ਨਾ। ਅਤੇ ਸ਼ਾਇਦ ਕਿਉਂਕਿ ਕਹਿੰਦੇ ਨੇ ਜਿਹਦੇ ਨਾਲ ਜ਼ਿਆਦਾ ਪਿਆਰ ਹੁੰਦਾ ਉਹਦਾ ਥੱਪੜ ਵੀ ਉਨਾ ਹੀ ਦਰਦਨਾਕ ਹੁੰਦਾ। ਉਹ ਜਿਹੜਾ ਥੱਪੜ ਥੱਪੜ ਹੁੰਦਾ ਬੰਦੇ ਦੇ ਮੂੰਹ 'ਤੇ ਨਹੀਂ, ਬੰਦੇ ਦੀ ਆਤਮਾ 'ਤੇ ਵੱਜਦਾ ਉਹ।
ਬਿਲਕੁਲ ਸਹੀ ਗੱਲ ਹੈ।
ਹੂੰ ਅਤੇ ਸ਼ਾਇਦ ਉਹੀ ਚੀਜ਼ ਮੈਨੂੰ ਲੱਗਦਾ ਕਿ ਲੋਕਾਂ ਨੂੰ ਜ਼ਿਆਦਾ ਹਿੱਟ ਕੀਤੀ ਹੈ।
ਦੇਖੋ ਭਾਜੀ, ਐਮਰਜੈਂਸੀ ਫਿਲਮ ਰਿਲੀਜ਼ ਕਰਨ 'ਤੇ ਸਾਨੂੰ ਕਿਸੇ ਨੂੰ ਕੋਈ ਇਤਰਾਜ਼ ਨਹੀਂ, ਪਰ ਮੈਂ ਇਹ ਗੱਲ ਕਹਿਣਾ ਚਾਹੁੰਦਾ ਵੀ ਜੇ ਤੁਸੀਂ ਐਮਰਜੈਂਸੀ ਫਿਲਮ ਰਿਲੀਜ਼ ਕਰਨੀ ਆ, ਫਿਰ ਜਸਵੰਤ ਸਿੰਘ ਖਾਲੜਾ 'ਤੇ ਜਿਹੜੀ ਫਿਲਮ ਬਣੀ ਹੋਈ ਆ ਉਹਨੂੰ ਵੀ ਰਿਲੀਜ਼ ਕਰੋ, ਉਹਨੂੰ ਕਿਉਂ ਰੋਕ ਰਹੇ ਹੋ? ਸੈਕਿੰਡ ਥਿੰਗ, ਫਿਰ ਤੁਸੀਂ ਜੇ ਸੱਚਾਈ ਦਿਖਾਉਣੀ ਆ ਨਾ ਉਹ ਨਾਈਨਟੀਨ ਏਟੀ ਫੋਰ ਦੀ, ਉਹ ਸਾਰੀ ਸੱਚਾਈ ਦਿਖਾਓ, ਤੁਸੀਂ ਸਿਰਫ ਇੱਕ ਪਾਰਟ ਨਾ ਦਿਖਾਓ। ਉੱਨੀ ਸੌ ਚੁਰਾਸੀ ਵਿੱਚ ਪੰਜਾਬ ਦੇ ਨਾਲ ਕਿੰਨਾ ਕੁਛ ਹੋਇਆ, ਅੱਜ ਤੀਹ ਸਾਲ ਹੋ ਗਏ ਉਸ ਚੀਜ਼ ਨੂੰ, ਕਦੇ ਕਿਸੇ ਨੇ ਇਸ ਚੀਜ਼ ਦਾ ਜ਼ਿਕਰ ਕੀਤਾ? ਜਦੋਂ ਆਪਾਂ ਪੁਰਾਣੇ ਬਜ਼ੁਰਗਾਂ ਦੇ ਕੋਲ ਜਾ ਕੇ ਬੈਠਦੇ ਆ ਨਾ, ਇੱਦਾਂ ਦੀਆਂ ਗੱਲਾਂ ਵੀ ਉਹ ਸੁਣਾਉਂਦੇ ਆ ਕਿ ਥਾਣਿਆਂ ਦੇ ਵਿੱਚ ਬਾਪ ਦੇ ਕੱਪੜੇ ਲਾਹ ਕੇ, ਕੁੜੀ ਦੇ ਕੱਪੜੇ ਲਾਹ ਕੇ ਉਹਨੂੰ ਬਾਪ ਦੇ ਉੱਪਰ ਪਾ ਦਿੱਤਾ ਜਾਂਦਾ ਸੀ। ਫਿਰ ਇਹ ਵੀ ਚੀਜ਼ਾਂ ਸੁਸਾਇਟੀ ਨੂੰ ਦਿਖਾਓ ਨਾ ਵੀ ਸਿੱਖਾਂ ਦੇ ਨਾਲ ਵੀ ਕੀ ਕੀ ਹੋਇਆ। It's not about, ਮੈਂ ਕਹਿੰਦਾ ਵੀ ਸਿੱਖ ਵਰਡ ਨੂੰ ਵੀ ਸਾਈਡ 'ਤੇ ਰੱਖ ਦਿਓ ਵੀ ਇਨਸਾਨਾਂ ਦੇ ਨਾਲ ਕੀ ਕੀ ਹੋਇਆ।
ਹੂੰ
ਫਿਰ ਇਹ ਨਹੀਂ ਵੀ ਤੁਸੀਂ ਆਪਣੇ ਜਿਹੜੀਆਂ ਚੀਜ਼ਾਂ ਚੰਗੀਆਂ ਲੱਗਦੀਆਂ ਤੁਸੀਂ ਉਹਨਾਂ ਨੂੰ ਹੀ ਦਿਖਾਉਂਦੇ ਰਹੋ, ਸਾਰੇ ਫੈਕਟ ਦਿਖਾਓ। ਜਾਂ ਤਾਂ
ਦੇਖੋ, ਕੋਈ ਵੀ ਧਰਮ ਹੈ ਜਾਂ ਕੋਈ ਵੀ ਤੁਸੀਂ ਕਹਿ ਲਓ ਕਿ ਇਹੋ ਜਿਹੇ ਨੋਰਮਸ ਜਾਂ ਰੂਲ ਐਂਡ ਰੈਗੂਲੇਸ਼ਨ ਬਣੇ ਹੋਏ ਹੈ, ਲੋਕਾਂ ਲਈ ਬਣੇ ਹੋਏ ਹੈ ਕਿ ਲੋਕੀ ਇੱਕ ਡਿਸਿਪਲਿਨ 'ਚ ਰਹਿ ਸਕਣ, ਠੀਕ ਹੈ, ਲੋਕੀ ਇੱਕ ਸਿਵਲ ਸਿਵਲਾਈਜ਼ਡ ਲਾਈਫ ਜੀ ਚ ਜੀ ਸਕਣ। ਅਤੇ ਬੇਸਿਕਲੀ ਜਿਹੜਾ ਧਰਮ ਹੈ ਲੋਕਾਂ ਲਈ ਬਣਿਆ, ਲੋਕ ਧਰਮ ਲਈ ਨਹੀਂ ਬਣੇ, ਹੈ ਨਾ, ਕਿ ਮਤਲਬ ਸਾਰੇ ਲੋਕ ਆਪਣੇ ਸੁਖੀ ਜ਼ਿੰਦਗੀ ਜੀ ਸਕਣ, ਸਾਰੇ ਲੋਕੀ ਆਪਣੇ ਲਾਈਫ ਦਾ ਇੰਜੋਏ ਕਰਨ ਕਰ ਸਕਣ, ਹੈ ਨਾ, ਅਤੇ ਸਾਰਿਆਂ ਲਈ ਸੌਖਾ ਹੋਵੇ, ਕੋਈ ਪਾਵਰਫੁਲ ਬੰਦਾ ਕਿਸੇ ਕਮਜ਼ੋਰ ਬੰਦੇ ਦੇ ਉੱਤੇ ਹਾਵੀ ਨਾ ਹੋਏ, ਠੀਕ ਹੈ, ਜਾਂ ਫਿਰ ਪਾਵਰਫੁਲ ਬੰਦੇ ਦੇ ਜਿਹੜੇ ਆਪਣੇ ਲਾਈਫ ਸਟਾਈਲ ਹੈ ਉਹ ਵੀ ਮੇਨਟੇਨ ਰਹੇ ਬਿਨਾਂ ਕਿਸੇ ਨੂੰ ਨੁਕਸਾਨ ਪਹੁੰਚਾਏ। ਅਤੇ ਧਰਮ ਮੈਨੂੰ ਲੱਗਦਾ ਕਿ ਸਮਹਾਓ ਇਹਦਾ ਇੱਕ ਤੁਸੀਂ ਕਹਿ ਸਕਦੇ ਹੋ ਗਰੁੱਪ ਆਫ ਨੋਰਮਸ ਹੈ, group of rule and regulation ਹੈਗਾ ਕਿ ਜਿਨ੍ਹਾਂ ਨੂੰ ਆਪਾਂ ਨੂੰ ਫੋਲੋ ਕਰਨਾ ਚਾਹੀਦਾ। ਅਤੇ ਉਹੀ ਚੀਜ਼ ਹੈ ਕਿ ਹੁਣ ਕੰਗਨਾ ਮੈਡਮ ਦੀ ਹੁਣ ਗੱਲ ਚੱਲ ਰਹੀ ਹੈ ਅਤੇ KANGNA RANAUT ਆਲਰੇਡੀ ਇਸ ਮੁਕਾਮ 'ਤੇ ਪਹੁੰਚ ਚੁੱਕੇ ਸੀਗੇ ਉਸ ਟਾਈਮ, ਜੇ ਆਪਾਂ ਗੱਲ ਕਰ ਰਹੇ ਸੀਗੇ ਉਹਨਾਂ ਦੇ ਇਨੀਸ਼ੀਅਲ ਕੈਰੀਅਰ ਦੀ, ਕਿ ਉਹਨਾਂ ਨੇ ਇੱਕ ਆਪਣਾ ਇੱਕ ਅਲੱਗ ਤੋਂ ਇੱਕ ਮੁਕਾਮ ਬਣਾਇਆ, ਇੱਕ ਇੱਕ ਇੰਸਪੀਰੇਸ਼ਨ ਬਣੇ।
ਜਦੋਂ ਕੋਈ ਮੁਕਾਮ ਬਣ ਜਾਂਦਾ, ਮੈਨੂੰ ਲੱਗਦਾ ਉਦੋਂ ਤਾਂ ਸਾਨੂੰ ਹੋਰ ਸੂਝਵਾਨ ਹੋ ਜਾਣਾ ਚਾਹੀਦਾ ਵੀ ਅਸੀਂ ਸਟੇਟਮੈਂਟ ਕਿਹੋ ਜਿਹੀ ਦੇ ਰਹੇ ਹਾਂ। ਹੁਣ ਇੱਕ ਕਿੱਡੀ ਵੱਡੀ ਸਟੇਟਮੈਂਟ KANGNA RANAUT ਨੇ ਦਿੱਤੀ ਆ, ਉਹ ਕਹਿੰਦੇ ਵੀ ਕਿਸਾਨੀ ਅੰਦੋਲਨ ਦੌਰਾਨ ਉੱਥੇ ਰੇਪ ਹੁੰਦੇ ਰਹੇ ਆ। ਹੁਣ ਤੁਸੀਂ ਦੱਸੋ ਵੀ ਇਹ ਇੰਨਾ ਚਿਰ ਹੋ ਗਿਆ ਇਸ ਅੰਦੋਲਨ ਨੂੰ, ਅੱਜ ਤੱਕ ਕਿਸੇ ਨੇ ਗੱਲ ਸੁਣੀ? ਐਡੀ ਸਟੇਟਮੈਂਟ ਤੁਸੀਂ ਦੇ ਰਹੇ ਹੋ, ਫਿਰ ਤੁਸੀਂ ਕਿਵੇਂ ਆਸ ਰੱਖਦੇ ਹੋ ਕਿ ਲੋਕ ਤੁਹਾਡਾ ਵਿਰੋਧ ਨਾ ਕਰਨ?
ਹੂੰ ਦੇਖੋ, ਉਹੀ ਤੁਸੀਂ ਠੀਕ ਕਹਿ ਰਹੇ ਹੋ ਕਮਲ। ਦੇਖੋ, ਜੇ ਉਹਨਾਂ ਕੋਲ ਇੰਨੀ ਪੁਖਤਾ ਜਾਣਕਾਰੀ ਹੈਗੀ ਹੈ ਤਾਂ ਉਹਨਾਂ ਨੂੰ ਉਹ ਕੰਪਲੀਟ ਇਨਫੋਰਮੇਸ਼ਨ ਦੇਣੀ ਚਾਹੀਦੀ ਹੈ।
ਮੈਂ ਕਹਿੰਦਾ ਪਹਿਲੋਂ ਭਾਜੀ ਜਾਣਕਾਰੀ ਦਿਓ ਵੀ ਆਹ ਦੇਖੋ ਆਹ ਵਿਕਟਮ ਆ, ਇਹਦੇ ਨਾਲ ਹੋਇਆ ਆ, ਫੇਰ ਮੈਂ ਬੋਲ ਰਹੀ ਹਾਂ।
ਹਾਂ, ਇਹਦੇ ਨਾਲ ਬਿਲਕੁਲ।
ਤੁਸੀਂ ਯਾਰ ਤੁਸੀਂ ਇੱਕ ਐਮ ਪੀ ਹੋ, ਤੁਸੀਂ ਮੈਂਬਰ ਆਫ ਪਾਰਲੀਮੈਂਟ ਆ, ਤੁਸੀਂ ਇੱਕ ਬਹੁਤ ਉੱਚੀ ਪੋਸਟ 'ਤੇ ਹੋ, ਤੁਹਾਨੂੰ ਬੋਲਣ ਲੱਗਿਆਂ ਸੌ ਵਾਰੀ।
ਹੂੰ
ਹੁਣ ਮੈਂ ਕਹਿੰਦਾ ਆਪਾਂ ਵੀ ਇੱਥੇ ਜੇ ਕੈਮਰੇ ਸਾਹਮਣੇ ਬੈਠੇ ਹਾਂ, ਮੈਨੂੰ ਲੱਗਦਾ ਸਾਡੀ ਵੀ ਇੱਕ ਨੈਤਿਕ ਜ਼ਿੰਮੇਵਾਰੀ ਆ ਕਿ ਆਪਾਂ ਆਪਣੇ ਵਰਡਸ 'ਤੇ, ਆਪਣੇ ਲਫ਼ਜ਼ਾਂ ਉੱਪਰ ਖਿਆਲ ਰੱਖੀਏ। ਆਪਾਂ ਤਾਂ ਇੱਕ ਨਾਗਰਿਕ ਹੋ ਗਏ, ਉਹ ਤਾਂ ਮੈਂਬਰ ਆਫ ਪਾਰਲੀਮੈਂਟ ਆ, ਤੁਹਾਨੂੰ ਸਟੇਟਮੈਂਟ ਦੇਣ ਲੱਗਿਆ ਮੈਨੂੰ ਲੱਗਦਾ ਵੀ ਤੁਹਾਨੂੰ ਤਾਂ ਸੌ ਵਾਰੀ ਸੋਚਣਾ ਚਾਹੀਦਾ ਵੀ ਜਦੋਂ ਮੈਂ ਇਹ ਚੀਜ਼ ਬੋਲੂੰਗੀ ਤਾਂ ਇਹਦਾ ਇੰਪੈਕਟ ਸੁਸਾਇਟੀ 'ਤੇ ਕੀ ਪਊਗਾ।
ਹੂੰ
ਤੁਸੀਂ ਕਿਸੇ ਵੀ ਪੋਸਟ 'ਤੇ ਹੋਵੋ, ਸੁਸਾਇਟੀ ਨੂੰ ਖਰਾਬ ਕਰਨ ਦਾ ਹੱਕ ਮੈਨੂੰ ਲੱਗਦਾ ਕਿਸੇ ਨੂੰ ਨਹੀਂ ਆ।
ਹੂੰ ਤੁਸੀਂ ਠੀਕ ਕਹਿ ਰਹੇ ਹੋ। ਮੈਨੂੰ ਦੇਖੋ, ਉਹੀ ਚੀਜ਼ ਹੈ ਕਿ ਮੈਂ ਜਿਵੇਂ ਆਪਣੇ ਸ਼ੁਰੂ 'ਚ ਕਹਿ ਚੁੱਕਿਆ ਕਿ ਜਿਹੜਾ ਜਿਹਦੇ ਨਾਲ ਜ਼ਿਆਦਾ ਪਿਆਰ ਹੁੰਦਾ ਨਾ, ਉਹ ਕੋਈ ਇਹੋ ਜਿਹੀ ਹਰਕਤ ਜਾਂ ਤੁਹਾਨੂੰ ਮਤਲਬ ਕਿ ਤੁਸੀਂ ਕਹਿ ਲਓ ਇਮੋਸ਼ਨਲੀ ਹਰਟ ਕਰਦਾ, ਉਹਦਾ ਜ਼ਿਆਦਾ ਪੇਨ ਹੁੰਦਾ ਉਸ ਬੰਦੇ। ਤੁਸੀਂ ਹੁਣ ਦੇਖੋਗੇ ਨਾਰਮਲੀ ਪੇਰੈਂਟਸ ਹੁੰਦੇ ਹੈ, ਮਾਂ ਹੁੰਦੇ ਆ, ਬਾਪ ਹੁੰਦੇ ਆ, ਬਾਪ ਨਾਲ ਥੋੜ੍ਹਾ ਜਿਹਾ ਉਸ ਤਰੀਕੇ ਦਾ ਪਿਆਰ ਹੁੰਦਾ। ਜੇ ਬਾਪ ਡਾਂਟੇਗਾ ਉਹਦਾ ਹਮੇਸ਼ਾ, ਚਾਹੇ ਉਹ ਡਾਂਟ ਮਾਰੇ ਵੀ ਨਾ, ਡਾਂਟੇ ਵੀ, ਉਹਦਾ ਇਫੈਕਟ ਜ਼ਿਆਦਾ ਹੁੰਦਾ। ਅਤੇ ਤੁਹਾਡਾ ਇੱਕ ਇਹੋ ਜਿਹਾ ਇਮੋਸ਼ਨਲੀ ਬੋਂਡ ਜਦ ਤੁਹਾਡੀ ਆਡੀਅੰਸ ਨਾਲ ਲੋਕਾਂ ਲਈ ਬਣ ਗਿਆ ਕਿ ਇਹ ਮਤਲਬ ਇੱਕ ਇਹੋ ਜਿਹੀ ਕੁੜੀ ਜਿਹਨੇ ਇੰਨੀ ਚੈਲੰਜਿੰਗ ਲਾਈਫ ਦੇਖੀ ਹੈ, ਇਹਨੇ ਸਟਰਗਲ ਕੀਤਾ ਅਤੇ ਇਸ ਇਹ ਮੁਕਾਮ ਹਾਸਿਲ ਕੀਤਾ, ਅਤੇ ਲੋਕ ਚਾਹੁੰਦੇ ਹੈ ਕਿ ਉਹਦੇ ਨਾਲ ਕਲੋਜ਼ ਆਉਣਾ ਚਾਹੁੰਦੇ ਹੈ, ਉਹਨੂੰ ਫੋਲੋ ਕਰਨਾ ਚਾਹੁੰਦੇ ਹੈ। ਬਟ ਉਹ ਚੀਜ਼ ਇੱਦਾਂ ਦੀ ਕਰਨਾ ਹਿੱਟ, ਤੁਸੀਂ ਦੇਖ ਸਕਦੇ ਹੋ ਰਿਜ਼ਲਟ ਵੀ ਕਿਹੋ ਜਿਹਾ ਹੋਇਆ। ਪੂਰੀ ਇੰਡਸਟਰੀ ਪੋਲੀਵੁੱਡ ਬਾਲੀਵੁੱਡ ਅਲੱਗ-ਅਲੱਗ ਹੋ ਗਈ ਹੈ ਨਾ। ਮਤਲਬ ਅਲੱਗ-ਅਲੱਗ ਵੀ ਕੀ ਹੋ ਗਈ, ਤੁਸੀਂ ਕਹਿ ਸਕਦੇ ਹੋ ਕਿ ਪੋਲੀਵੁੱਡ ਤਾਂ ਇਕਜੁੱਟ ਹੀ ਹੋ ਗਿਆ ਸੀਗਾ ਜੋ ਜਦੋਂ ਇੱਕ ਮੇਰੇ ਖਿਆਲ ਕੰਗਨਾ ਮੈਡਮ ਸੀਗੇ ਅਤੇ ਕੁਛ ਹੋਰ ਵੀ ਲੋਕੀ ਸੀਗੇ ਜਿਹੜਾ ਉਹਨਾਂ ਨੇ ਕਮੈਂਟ ਕੀਤਾ, ਅਤੇ ਪੂਰੀ ਦੀ ਪੂਰੀ ਇੰਡਸਟਰੀ ਇੱਕ ਲਾਈਨ ਦੇ ਉੱਤੇ ਹੀ ਆ ਗਈ ਸੀਗੀ। ਪੰਜਾਬੀ ਚਾਹੇ ਉਹ ਕੋਈ ਵੀ ਤੁਸੀਂ ਐਕਟਰ ਲੈ ਲਓ, ਦਿਲਜੀਤ ਦੋਸਾਂਝ ਲੈ ਲਓ, ਮਨਕੀਰਤ ਔਲਖ ਲੈ ਲਓ, ਹੈ ਨਾ, ਜਾਂ ਫਿਰ ਹੋਰ ਕਿਸੇ ਵੱਡੀ ਪੋਲੀਵੁੱਡ ਪਰਸਨੈਲਿਟੀ ਦਾ ਤੁਸੀਂ ਨਾਂ ਲੈ ਲਓ, ਸਾਰੇ ਇੱਕ ਮੰਚ 'ਤੇ ਆ ਗਏ ਸੀਗੇ। ਅਤੇ ਦੇਖੋ, ਇਹ ਚੀਜ਼ ਬਹੁਤ ਅੱਛੀ ਹੋਈ ਕਿ ਸ਼ਾਂਤੀਪ੍ਰਿय ਤਰੀਕੇ ਨਾਲ ਆਏ ਹੈ, ਠੀਕ ਹੈ। ਕੋਈ ਸੁਣਨ 'ਚ ਨਹੀਂ ਆਇਆ ਕੁਛ ਕਿ ਬਹੁਤ ਜ਼ਿਆਦਾ ਕੋਈ ਵਾਇਲੈਂਸ ਹੋਈ ਹੋਏ, ਕੁਛ ਇੱਦਾਂ ਤਰੀਕੇ ਨਾਲ ਹੋਇਆ ਹੋਏ। ਸਾਰਿਆਂ ਨੇ ਹੱਥ ਬੰਨ੍ਹ ਕੇ ਰਿਕੁਐਸਟ ਹੀ ਕੀਤੀ ਹੈ ਸਰਕਾਰ ਨੂੰ, ਅਤੇ ਸਰਕਾਰ ਦੀ ਗੱਲਾਂ ਆਸ਼ਵਾਸਨ 'ਤੇ ਉਹ ਅੰਦੋਲਨ ਨੂੰ ਖਤਮ ਵੀ ਕੀਤਾ ਗਿਆ, ਹੈ ਨਾ। ਅਤੇ ਉਹ ਚੀਜ਼ਾਂ ਦੇਖੋ ਹੁਣ ਕਿਵੇਂ ਕਿਵੇਂ ਡਿਵਲਪਮੈਂਟ ਹੋਈਆਂ, ਹੈ ਨਾ। ਅਤੇ ਹੁਣ KANGNA RANAUT ਦਾ ਜਿਵੇਂ ਤੁਸੀਂ ਦੇਖੋਗੇ ਕੁਛ ਬੈਕ ਟੂ ਬੈਕ ਚੀਜ਼ਾਂ ਆ ਰਹੀਆਂ, ਉਹ ਪਤਾ ਨਹੀਂ ਮਤਲਬ ਉਹਦਾ ਕੁਛ ਕੀ ਬੇਸ ਆਫ ਇਨਫੋਰਮੇਸ਼ਨ ਹੈਗਾ ਅਤੇ ਉਹ ਮਤਲਬ ਇਹ ਚੀਜ਼ਾਂ ਬੈਕ ਟੂ ਬੈਕ ਕਿਉਂ ਹੋ ਰਹੀਆਂ, because ਇਹ ਚੀਜ਼ ਕਿਸੇ ਤੁਸੀਂ ਕਹਿ ਲਓ ਕਿ ਇਹੋ ਜਿਹੀ ਇੰਨੀ ਐਕਸਪੀਰੀਅੰਸਡ ਤੁਸੀਂ
ਮੈਨੂੰ ਜੋ ਲੱਗਦਾ ਜੀ, ਦੇਖੋ ਇਨਐਕਸਪੀਰੀਅੰਸ, ਤੁਸੀਂ ਇੰਨਾ ਤੁਸੀਂ ਨੈਸ਼ਨਲ ਅਵਾਰਡ ਵਿਨਰ ਹੋ, ਤੁਸੀਂ ਏਡੀ ਐਡੀਆਂ ਫਿਲਮਾਂ ਕੀਤੀਆਂ, ਤੁਸੀਂ ਕੈਬਨਿਟ 'ਚ ਬੈਠਦੇ ਹੋ, ਮੈਨੂੰ ਇਨਐਕਸਪੀਰੀਅੰਸ ਨਹੀਂ ਕਹੂੰਗਾ। ਜਿੰਨੀ ਕਿ ਮੇਰੀ ਸਮਝ ਲੱਗਦੀ ਹੈ, ਮੈਨੂੰ ਇਹ ਲੱਗਦਾ ਨਾ ਵੀ ਬੰਦਾ ਕਹਿੰਦਾ ਵੀ ਯਾਰ ਗੱਲ ਹੋਣੀ ਚਾਹੀਦੀ ਹੈ ਸਾਡੇ ਬਾਰੇ। ਇੱਕ ਬੰਦਾ ਕਹਿੰਦਾ ਨਾ ਵੀ ਸੁਰਖੀਆਂ 'ਚ ਬਣੇ ਰਹੋ, ਮੈਨੂੰ ਲੱਗਦਾ ਇਹ ਉਹ ਉਹ ਤਰੀਕਾ ਹੈ, ਕਿਉਂਕਿ ਉਹਨਾਂ ਨੂੰ ਪਤਾ ਵੀ ਜੇ ਪੰਜਾਬ ਨੂੰ ਜਾਂ ਹਰਿਆਣੇ ਨੂੰ ਇਹਨਾਂ ਲੋਕਾਂ ਨੂੰ ਟਾਰਗੇਟ ਕਰੂੰਗੀ, ਇਨੀ ਜਵਾਬ ਦੇਣਾ ਆ। ਹੋਰ ਸ਼ਾਇਦ ਸਟੇਟ ਨਾ ਦੇਵੇ ਮੈਨੂੰ ਲੱਗਦਾ ਕੋਈ, ਬਟ ਇਨੀ ਜਵਾਬ ਦੇਣਾ ਹੀ ਦੇਣਾ ਹੈ। ਮੈਨੂੰ ਇੱਦਾਂ ਲੱਗਦਾ ਕਿ ਪ੍ਰੋਪਰ ਨਾ ਜਿੱਦਾਂ ਅੱਜ ਇੱਕ ਵਰਡ ਸਟਾਰਟ ਹੋ ਗਿਆ ਵੀ ਪ੍ਰੀ ਪਲੈਨਿੰਗ ਕਰਕੇ, ਸਾਰਾ ਪੀ ਆਰ ਕਰਕੇ, ਕਿਉਂਕਿ KANGNA RANAUT ਦਾ ਲਾਂਚ ਲਾਂਚ ਵੀ ਆਪਾਂ ਕੇ ਪੀ ਆਰ ਨੇ ਕੀਤੀ ਸੀਗੀ ਨਾ ਉਹ ਸਟੋਰੀ ਤੇ। ਚਲੋ ਮੈਂ ਕਿਸੇ ਦੀ ਪਰਸਨਲ ਲਾਈਫ 'ਚ ਜਾਣਾ ਨਹੀਂ ਚਾਹੁੰਦਾ ਹੈਗਾ। ਸਾਨੂੰ ਆਪਾਂ ਨੂੰ ਕਿਸੇ ਨੂੰ ਵੀ ਪਰਸਨਲੀ KANGNA RANAUT ਨਾਲ ਕਿਸੇ ਦੀ ਕੋਈ ਦੁਸ਼ਮਣੀ ਥੋੜ੍ਹਾ ਜੀ, ਕੌਣ ਜਾਣਦਾ, ਹਰ ਬੰਦਾ ਆਪਣਾ ਕੰਮ ਕਰਦਾ ਜਾਂ ਕੁਛ ਕਰਦਾ। ਜਦੋਂ ਤੁਸੀਂ ਬਾਰ-ਬਾਰ ਆ ਕੇ ਟਵੀਟ, ਹੁਣ ਇਹਨਾਂ ਦੀ ਇੱਕ ਇੰਟਰਵਿਊ ਆਈ ਆ ਆਪ ਕੀ ਅਦਾਲਤ ਵਿੱਚ, ਰਜਤ ਸ਼ਰਮਾ ਜੀ ਨੂੰ ਇਹ ਸਟੇਟਮੈਂਟ ਦੇ ਰਿਹਾ। ਉਹਨਾਂ ਨੇ ਪੁੱਛਿਆ ਵੀ ਤੁਸੀਂ ਦਲਜੀਤ ਦੋਸਾਂਝ ਦੇ ਨਾਲ ਆਪਣੇ ਜਿਹੜੀਆਂ ਗੱਲਾਂ ਸੀਗੀਆਂ ਉਹ ਸੌਰਟ ਕਰ ਲੈਂਦੇ, ਵੀ ਤੁਸੀਂ ਉਹਨਾਂ ਨਾਲ ਕੱਲ੍ਹ ਹੀ ਇੱਦਾਂ ਕੀਤਾ। ਉਹ ਕਹਿੰਦੀ ਦੇਖੋ ਜੀ, ਜਿਹੜੇ ਬੰਦੇ ਦੇਸ਼ ਦੇ ਟੁਕੜੇ ਕਰਨੇ ਚਾਹੁੰਦੇ ਆ, ਮੇਰੇ ਜੀਂਦੇ ਜੀ ਤਾਂ ਮੈਂ ਹੋਣ ਨਹੀਂ ਦਊਂਗੀ। ਹੁਣ ਉਹਨੂੰ ਕੋਈ ਪੁੱਛਣ ਵਾਲਾ ਹੋਵੇ ਵੀ ਦਲਜੀਤ ਦੋਸਾਂਝ ਦੇਸ਼ ਦੇ ਟੁਕੜੇ ਕਰਨਾ ਚਾਹੁੰਦਾ, ਜਿਹਦੇ ਸ਼ੋਅ ਦੇ ਉੱਤੇ ਕੈਨੇਡਾ ਦਾ ਪ੍ਰਾਈਮ ਮਿਨਿਸਟਰ ਆ ਕੇ ਉਹਨੂੰ ਮਿਲ ਕੇ ਜਾਂਦਾ, ਉਹਨੂੰ ਬੈਸਟ ਵਿਸ਼ਿਜ਼ ਦੇ ਕੇ ਜਾਂਦਾ ਹੈ। ਅਤੇ ਜੇ ਆਪਾਂ ਗੱਲ ਕਰੀਏ ਅਮਰੀਕਾ ਦਾ ਫੋਰਨ ਮਿਨਿਸਟਰ ਸਪੈਸ਼ਲ ਕਹਿੰਦਾ ਵੀ ਆਪਣੇ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਜੀ ਨੂੰ ਕਿ ਅਸੀਂ ਤੁਹਾਡੇ ਦਲਜੀਤ ਦੋਸਾਂਝ ਨੂੰ ਸੁਣਦੇ ਹਾਂ, ਜਿਹੜਾ ਵਰਲਡ ਲੈਵਲ ਦੇ ਉੱਤੇ ਇੰਡੀਆ ਨੂੰ, ਨਾਟ ਪੰਜਾਬ, ਜਿਹੜਾ ਇੰਡੀਆ ਨੂੰ ਰਿਪਰੈਜ਼ੈਂਟ ਕਰ ਰਿਹਾ, ਕਿ ਉਹ ਆਪਣੀ ਕੰਟਰੀ ਦੇ ਟੁਕੜੇ ਕਰਨਾ ਚਾਹੁੰਦਾ ਹੋਊਗਾ। ਦੱਸੋ ਇਹ ਸਟੇਟਮੈਂਟਸ ਤਾਂ ਵੀ ਮਾਫੀਯੋਗ ਹੈਗੀਆਂ?
ਨਹੀਂ, ਦੇਖੋ ਕਮਲ, ਮੈਨੂੰ ਲੱਗਦਾ ਕਾਫੀ ਡਿਸਐਗਰੀ ਹੈਗੇ ਆ ਇਹਨਾਂ ਚੀਜ਼ਾਂ ਨੂੰ ਲੈ ਕੇ। ਓਬਵੀਅਸਲੀ ਦੇਖੋ, because ਹਰ ਕਿਸੇ ਵੀ ਬੰਦੇ ਨੂੰ ਇਹ ਚੀਜ਼ ਰਿਐਕਟ ਕਰੇਗਾ ਹੀ ਕਰੇਗਾ, ਠੀਕ ਹੈ, ਕਿਉਂਕਿ ਸਟੇਟ ਚਾਹੇ ਕੋਈ ਵੀ ਹੈ, ਮੈਂ ਤਾਂ ਇਹ ਚੀਜ਼ ਕਹਿ ਰਿਹਾ ਕਿ ਕੋਈ ਵੀ ਸਟੇਟ ਹੋਵੇ, ਹਰ ਕਿਸੇ ਸਟੇਟ ਦੀ ਹਰ ਇੱਕ ਆਪਣੀ ਲੈਂਗੁਏਜ ਦੀ, ਹਰ ਇੱਕ ਆਪਣੇ ਰਿਲੀਜਨ ਦੀ ਇੱਕ ਮਾਨਤਾ ਹੁੰਦੀ ਹੈ, ਇੱਕ ਰਿਸਪੈਕਟ ਹੁੰਦੀ ਹੈ, ਜਿ ਜਿਨ੍ਹਾਂ ਦਾ ਆਪਾਂ ਹਮੇਸ਼ਾ ਧਿਆਨ ਰੱਖਣਾ ਚਾਹੀਦਾ। Because ਕੋਈ ਵੀ ਚੀਜ਼ ਸਪੈਸ਼ਲੀ ਰਿਲੀਜਨ ਹੋ ਗਏ, ਧਰਮ ਹੋ ਗਏ, ਲੋਕਾਂ ਵਾਸਤੇ ਬਣੇ ਆ, ਉਹਨਾਂ ਨੂੰ ਸਹੀ ਤਰੀਕੇ ਨਾਲ ਰੱਖਣ ਲਈ ਬਣੇ ਆ ਤਾਂ ਕਿ ਹਰ ਬੰਦਾ ਆਪਣੀ ਲਾਈਫ ਅੱਛੇ ਤਰੀਕੇ ਨਾਲ।
ਕਹਿੰਦਾ ਆਪਾਂ ਰਿਲੀਜ਼ਨ ਨੂੰ ਵੀ ਜੇ ਇੱਕ ਪਾਸੇ ਸਾਈਡ 'ਤੇ ਰੱਖ ਦਈਏ ਨਾ, ਆਪਾਂ ਇੱਕ ਗੱਲ ਕਰਦੇ ਨੇ ਵੀ ਰਿਲੀਜ਼ਨ ਵੀ ਕੁਛ ਨਹੀਂ ਹੈ, ਕਈ ਲੋਕ ਕਿਸੇ ਵੀ ਰਿਲੀਜ਼ਨ 'ਚ ਬਲੀਵ ਨਹੀਂ ਨਾ ਕਰਦੇ ਹੈਗੇ। ਮੈਂ ਕਹਿੰਦਾ ਵੀ ਇੱਕ ਆਪਾਂ ਕਹਿੰਦੇ ਵੀ ਇਨਸਾਨੀਅਤ ਵਰਡ ਵੀ ਯੂਜ਼ ਕਰ ਲਿਆ ਵੀ ਸਭ ਤੋਂ ਉੱਪਰ ਉਹ ਹੋਣਾ ਚਾਹੀਦਾ ਨਾ। ਬੋਲਣ ਤੋਂ ਪਹਿਲਾਂ ਜੇ ਆਪਾਂ ਗੱਲ ਕਰ ਲਈਏ ਨਾ, ਉਹ ਲਿਖਿਆ ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤੱਤ। ਮੈਂ ਕਹਿੰਦਾ ਸਾਡੇ ਵਰਗਾ ਬੰਦਾ ਤਾਂ ਫੇਰ ਵੀ ਗਲਤੀ ਕਰ ਲਵੇ, ਤੁਹਾਨੂੰ ਇੰਨੇ ਲੋਕਾਂ ਨੇ ਚੁਣ ਕੇ ਕਿੱਥੇ ਬਿਠਾਇਆ, ਤੁਸੀਂ ਨੈਸ਼ਨਲ ਅਵਾਰਡ ਵਿਨਰ ਹੋ, ਤੁਹਾਡੇ ਮੂੰਹੋਂ ਇਹ ਚੀਜ਼ਾਂ ਨਹੀਂ ਜੱਚਦੀਆਂ। ਹਜੇ ਕੋਈ ਹੋਰ ਬੰਦਾ ਤਾਂ ਕਹਿੰਦਾ ਚੰਗਾ ਵੀ ਲੱਗਦਾ ਆ। ਜੇ ਮੈਂ ਕਹਿੰਦਾ ਗਲੋਬਲ ਲੈਵਲ 'ਤੇ, ਵਰਲਡ ਲੈਵਲ 'ਤੇ ਕਿਹੜਾ ਲੋਕੀ ਇਹ ਚੀਜ਼ਾਂ ਦੇਖਦੇ ਨਹੀਂ ਹੈਗੇ। ਜਦੋਂ ਉਹ ਲੋਕ ਦੇਖਦੇ ਹੋਣਗੇ, ਮੈਨੂੰ ਲੱਗਦਾ ਉਹ ਹੱਸਦੇ ਹੋਣਗੇ ਵੀ ਯਾਰ ਇੰਡੀਆ ਦੀ ਕੈਬਨਿਟ ਦੇ ਵਿੱਚ ਇਹੋ ਜਿਹੇ ਲੋਕ ਬੈਠੇ ਆ। ਕੀ ਵਰਲਡ ਲੈਵਲ ਦੇ ਉੱਤੇ ਕਿੱਥੇ ਇਹ ਨਹੀਂ ਹੈਗਾ ਵੀ ਸਾਨੂੰ ਕਦੇ ਬਾਕੀ ਕੰਟਰੀਜ਼ ਦੇਖਦੀਆਂ ਨਹੀਂ ਹੈਗੀਆਂ, ਮਤਲਬ ਇੰਡੀਆ ਦਾ ਇੱਕ ਨਾਂ ਆ, ਬਾਕੀ ਚੀਜ਼ਾਂ ਨੋਟਿਸ ਕਰਦੀਆਂ ਸਾਰੀਆਂ। ਉਹ ਕੀ ਕਹਿੰਦੇ ਹੋਣਗੇ ਵੀ ਇਹ ਕਿਹੋ ਜਿਹੇ ਲੋਕ ਬੈਠੇ ਆ।
ਜੇ ਮੈਨੂੰ ਲੱਗਦਾ ਕਮਲ ਦੀ ਸਾਰੀ ਗੱਲਾਂ ਕੰਗਨਾ ਮੈਮ ਤੱਕ ਪਹੁੰਚਣ ਤੇ ਕੰਗਨਾ ਮੈਮ ਡੈਫੀਨੇਟਲੀ ਇਸ ਚੀਜ਼ ਨੂੰ ਧਿਆਨ ਦੇਣ।
ਅਸੀਂ ਕੰਗ ਮੇਰਾ ਓਪੀਨੀਅਨ ਸਿਰਫ ਕੰਗਣਾ ਤੱਕ ਪਹੁੰਚਾਉਣਾ ਨਹੀਂ ਹੈਗਾ, ਆਪਾਂ ਨੂੰ ਉਸ ਚੀਜ਼ ਨਹੀਂ ਪੈਂਦੇ। ਮੈਂ ਤਾਂ ਮੇਰਾ ਜੋ ਓਪੀਨੀਅਨ ਹੈ ਵੀਰੇ, ਮੈਂ ਇਹ ਕਹਿਣਾ ਚਾਹੁੰਦਾ ਵੀ ਆਪਾਂ ਨੂੰ ਬੋਲਣ ਤੋਂ ਪਹਿਲਾਂ ਜਾਂ ਕਿਸੇ ਨੂੰ ਵੀ ਕੁਛ ਕਹਿਣ ਤੋਂ ਪਹਿਲਾਂ ਹਜ਼ਾਰ ਵਾਰ ਸੋਚਣਾ ਚਾਹੀਦਾ ਵੀ ਆਪਾਂ ਸਟੇਟਮੈਂਟ ਸਭ ਤੋਂ ਪਹਿਲਾਂ ਜਦੋਂ ਕਦੇ ਆਪਾਂ ਉੱਚੀ ਪੋਸਟ 'ਤੇ ਹੋ ਗਏ, ਗੱਲ ਆਪਣੀ ਹੋਰ ਮਤਲਬ ਮੇਰੀ ਆ ਗਈ। ਮੈਂ ਤਾਂ ਜੇ ਕਿਤੇ ਪੜ੍ਹਦਾ ਹੁੰਦਾ ਨਾ, ਉਹ ਕਹਿੰਦਾ ਜਿੰਨਾ ਤੁਸੀਂ ਜ਼ਿੰਦਗੀ 'ਚ ਉੱਪਰ ਜਾਂਦੇ ਜਾਓ ਉਨਾ ਹੀ ਤੁਸੀਂ ਨਿਭਦੇ ਜਾਓ, ਵੀ ਉਹ ਤੁਹਾਡੇ ਨਾਲ ਚੀਜ਼ਾਂ ਚੰਗੀਆਂ ਰਹਿੰਦੀਆਂ ਜ਼ਿੰਦਗੀ ਦੇ ਵਿੱਚ।
ਤੁਸੀਂ ਠੀਕ ਕਹਿ ਰਹੇ ਹੋ, ਜਿਹੜੀ ਉਹਨਾਂ ਦੀ ਹੁਣ ਸਟੇਟਮੈਂਟ ਵੀ ਆਈ ਸੀਗੀ, ਤੁਸੀਂ ਦੇਖੋ ਉਹਨਾਂ ਦੀ ਆਪ ਦੀ ਜਿਹੜੀ ਰੂਲਿੰਗ ਪਾਰਟੀ ਹੈਗੀ, ਕਾਫੀ ਵੱਡੀ ਮਤਲਬ ਪਾਰਟੀ ਹੈ, ਉਹਨਾਂ ਨੇ ਵੀ ਉਹਨਾਂ ਨੂੰ ਕੰਗਨਾ ਮੈਮ ਨੂੰ ਥੋੜ੍ਹਾ ਜਿਹਾ ਮਤਲਬ ਕਿ ਰਿਕੁਐਸਟ ਕੀਤੀ ਹੈ ਕਿ ਆਪਣੀ ਕੋਈ ਵੀ ਸਟੇਟਮੈਂਟ ਤੋਂ ਪਹਿਲਾਂ ਥੋੜ੍ਹਾ ਜਿਹਾ ਸੋਚ ਲੈਣ, because ਉਹ ਕਿਸੇ ਵੀ ਲੈਵਲ ਤੱਕ ਕਿਸੇ ਵੀ ਬੰਦੇ ਨੂੰ ਹਿੱਟ ਕਰ ਸਕਦੀ ਹੈ, ਕਿ because she is currently on very respected and very big political position, ਅਤੇ ਇੰਨੀ ਵੱਡੀ ਪਾਰਟੀ ਜਿਹਦੇ ਵਿੱਚ ਇੰਨੇ ਐਕਸਪੀਰੀਅੰਸ ਲੀਡਰ ਹੈ, ਅਤੇ ਉਹ ਕਹੀਂ ਨਾ ਕਹੀਂ ਕਿਤੇ ਨਾ ਕਿਤੇ ਉਹ ਮੁੱਦਾ ਬਣ ਜਾਂਦਾ ਪੂਰੀ ਪਾਰਟੀ ਦੀ ਪ੍ਰੈਸਟੀਜ ਦਾ, ਪੂਰੇ ਸਟੇਟ ਦੇ ਪ੍ਰੈਸਟੀਜ ਦਾ ਅਤੇ ਪੂਰੀ ਦੀ ਪੂਰੀ ਕਮਿਊਨਿਟੀ ਦੇ ਪ੍ਰੈਸਟੀਜ ਦਾ। ਅਤੇ ਉਹ ਛੋਟੀ ਮੋਟੀ ਚੀਜ਼ਾਂ, because ਦੇਖੋ ਜੇ KANGNA RANAUT ਜੋ ਕਿ ਆਪਣੇ ਆਪ 'ਚ ਮਤਲਬ ਤੁਸੀਂ ਕਹਿ ਸਕਦੇ ਇੱਕ ਬਹੁਤ ਵੱਡਾ ਪਬਲਿਕ ਫਿਗਰ ਹੈ, ਪਬਲਿਕ ਫਿਗਰ ਹੋਣ ਤੋਂ ਬਾਅਦ ਇੱਕ ਬਹੁਤ ਵੱਡੀ ਅਭਿਨੇਤਰੀ ਹੈ, ਉਸ ਤੋਂ ਬਾਅਦ ਇੱਕ ਬਹੁਤ ਵੱਡੀ ਪੋਲੀਟੀਕਲ ਪੋਜੀਸ਼ਨ 'ਤੇ ਹੈ, ਅਤੇ ਉਹਨਾਂ ਦੀ ਇੱਕ ਦੋ ਸ਼ਬਦ ਵੀ ਕਹੇ ਹੋਏ ਚੰਗੇ ਕਿਸੇ ਲਈ ਬਹੁਤ ਮਾਇਨੇ ਰੱਖਣਗੇ, ਮਾੜੇ ਕਹੇ ਹੋਏ ਵੀ ਬਹੁਤ ਜ਼ਿਆਦਾ ਮਾਇਨੇ ਰੱਖਣਗੇ। ਅਤੇ ਕਿਉਂਕਿ ਉਹ ਇੰਨੀ ਐਥੀਕਲ ਪੋਸਟ 'ਤੇ ਹੈ ਅਤੇ ਲੋਕਾਂ ਦੀ ਐਕਸਪੈਕਟੇਸ਼ਨ ਉਹਨਾਂ ਕੋਲੋਂ ਬਹੁਤ ਜ਼ਿਆਦਾ ਵੱਧ ਜਾਂਦੀ ਹੈ ਕਿਤੇ ਨਾ ਕਿਤੇ, because ਜੀ ਜਿਹੜੀ ਪੋਜੀਸ਼ਨ 'ਤੇ ਉਹ ਹੈਗੇ ਆ, ਉਹਨਾਂ ਦਾ ਬੜੱਪਨ, ਉਹਨਾਂ ਦੀ ਇੱਕ ਬੋਲਚਾਲ ਬਹੁਤ ਜ਼ਿਆਦਾ ਮੈਟਰ ਕਰਦੀ ਹੈ ਕਿਸੇ ਵੀ ਬੰਦੇ ਉੱਤੇ।
ਬਿਲਕੁਲ ਕਰਦੀ ਆ। ਫਿਰ ਇਸ ਗੱਲ ਦਾ ਬਹੁਤ ਇਤਰਾਜ਼ ਹੋਇਆ ਕਿ ਵੀ KANGNA RANAUT ਦੇ ਥੱਪੜ ਮਾਰਿਆ ਗਿਆ, ਪਰ ਮੈਂ ਇਹ ਗੱਲ ਕਹਿਣਾ ਚਾਹੁੰਦਾ ਵੀ ਪੰਜਾਬ ਦਾ ਇਤਿਹਾਸ ਰਿਹਾ ਆ ਕਿ ਵੀ ਦਰ 'ਤੇ ਆਏ ਨੂੰ ਦੇਗ ਅਤੇ ਚੜ੍ਹ ਕੇ ਆਏ ਨੂੰ ਤੇਗ ਪੰਜਾਬੀ ਆਲਵੇਜ਼ ਦਿੰਦੇ ਹੀ ਰਹੇ ਆ, ਅਤੇ ਇਹ ਇੱਦਾਂ ਹੀ ਹੋਣਾ। ਪੰਜਾਬੀ ਤਾਂ ਬਹੁਤ ਜ਼ਿਆਦਾ ਵੈਲਕਮਿੰਗ ਆ, ਕਿੰਨੇ ਲੋਕ ਆਉਂਦੇ ਪੰਜਾਬ ਦੇ ਵਿੱਚ, ਹੋਰ ਵੀ ਲੋਕ ਆਉਂਦੇ ਜੇ ਕਰਨ। ਉਹ ਮੈਂ ਕਹਿੰਦਾ ਵੀ KANGNA RANAUT ਜੇ ਆਪਾਂ ਇਹਦਾ ਨਾਮ ਲੈ ਕੇ ਗੱਲ ਕਰੀਏ, ਅੱਛੇ ਕੰਮ ਕਰੇ ਨਾ ਲਾਈਫ ਦੇ ਵਿੱਚ, ਮੈਂ ਕਹਿੰਦਾ ਸਭ ਤੋਂ ਵੱਧ ਉਹਨੂੰ ਐਪਰੀਸ਼ੀਏਸ਼ ਐਪਰੀਸ਼ੀਏਸ਼ਨ ਦੇਣ ਵਾਲੇ ਵੀ ਪੰਜਾਬੀ ਹੀ ਹੋਣਗੇ। ਲੋਕੀ ਉਹਨੂੰ ਐਪਰੀਸ਼ੀਏਟ ਵੀ ਕਰਨਗੇ ਵੀ ਯਾਰ ਇਹਨੇ ਚੰਗੇ ਕੰਮ ਕੀਤੇ ਆ ਜਾਂ ਕੁਛ ਕੀਤੇ ਆ। ਐਜ਼ ਏ ਪੰਜਾਬੀ ਮੈਂ ਗੱਲ ਕਰਦਾ, ਚਾਹੇ ਐਜ਼ ਏ ਪਰਸਨ ਕੰਮ ਕਰ ਲਵਾਂ, ਵੀ ਜੇ ਤੁਸੀਂ ਇੱਦਾਂ ਦੀਆਂ ਗਲਤ ਚੀਜ਼ਾਂ ਆਪਣੀ ਫੇਮ ਲਈ ਜਾਂ ਆਪਣੇ ਨਾਮ ਲਈ ਲਾਈਫ ਦੇ ਵਿੱਚ ਕਰੋਗੇ ਤਾਂ ਉਹਦਾ ਇਨ ਫਿਊਚਰ ਜਾ ਕੇ ਤੁਹਾਨੂੰ ਨੁਕਸਾਨ ਹੋਣਾ।
ਦੇਖੋ, ਕਿਸੇ ਨੂੰ ਫਿਜ਼ੀਕਲ ਹਰਟ ਕਰਨਾ ਮਤਲਬ ਕਿ ਬਿਲਕੁਲ ਵੀ ਕਰੇਜੀਅਸ ਨਹੀਂ ਹੈਗਾ, ਹੋਣਾ ਨਹੀਂ ਚਾਹੀਦਾ। ਹੁਣ ਪਤਾ ਨਹੀਂ ਕੀ ਸਰਕਮਸਟੈਂਸ ਸਰਕਮਸਟੈਂਸ ਰਹੇ ਹੋਣੇ ਉਸ ਟਾਈਮ 'ਤੇ, ਕੀ ਮਾਹੌਲ ਬਣਿਆ ਹੋਏਗਾ।
ਮੈਂ ਮੈਂ ਇਹੀ ਤੁਹਾਡੀ ਗੱਲ ਵਿੱਚ ਕੱਟਣਾ ਚਾਹੁੰਦਾ ਵੀ ਤੁਸੀਂ ਆਪ ਸੋਚੋ ਵੀ ਇੱਕ ਬੰਦਾ ਜਿਹੜਾ ਸਰਕਾਰੀ ਡਿਊਟੀ 'ਤੇ ਆ, ਉਹਨੇ ਥੱਪੜ ਮਾਰ ਦਿੱਤਾ ਕਰੰਟ ਐਮ ਪੀ ਨੂੰ, ਉਹਦਾ ਮੈਂਟਲ ਸਿਚੁਏਸ਼ਨ ਕੀ ਹੋਈ ਹੋਊਗੀ, ਕੀ ਮੈਂਟਲ ਲੈਵਲ ਹੋਇਆ। ਹੁਣ ਤੁਸੀਂ ਆਪਾਂ ਦੋਨੇ ਬੈਠੇ ਹਾਂ, ਤੁਸੀਂ ਨਹੀਂ ਮੇਰੇ ਥੱਪੜ ਮਾਰ ਦਿੱਤਾ ਜਾਂ ਮੈਂ ਨਹੀਂ ਤੁਹਾਡੇ ਮਾਰ ਦਿੱਤਾ ਜਾਂ ਕਿਸੇ ਦੇ ਨਹੀਂ ਮਾਰ ਦਿੱਤਾ, ਇੰਨੀ ਕੁ ਸਮਝ ਮੈਂ ਕਹਿੰਦਾ ਉਸ ਕੁੜੀ ਨੂੰ ਸਾਡੇ ਨਾਲੋਂ ਵੱਧ ਸਮਝ ਹੋਊਗੀ, ਕਿਉਂਕਿ ਜੋ ਆਪਣੀ ਕੰਟਰੀ ਨੂੰ ਰਿਪਰੈਜ਼ੈਂਟ ਕਰ ਰਹੀ ਹੈ, ਉੱਥੇ ਖੜ੍ਹੀ ਆ, ਉਹਦੇ ਗੁਨਾਹਗਾਰ ਤੁਸੀਂ ਖੁਦ ਹੋ।
ਡੈਫੀਨੇਟਲੀ ਉਹਨਾਂ ਦਾ ਪੇਸ਼ੈਂਸ ਲੈਵਲ ਵੀ ਬਹੁਤ ਹਾਈ ਹੁੰਦਾ।
ਪੇਸ਼ੈਂਸ ਲੈਵਲ ਇੱਥੇ ਮੈਂ ਬਾਰ-ਬਾਰ ਗਲਤੀਆਂ ਕਰੀ ਜਾਊਂਗਾ, ਕੁਛ ਨਾ ਕੁਛ ਮੈਂ ਕੈਮਰੇ 'ਤੇ ਆਪਣੇ ਚੈਨਲ ਦੇ ਉੱਤੇ ਹੀ ਗਲਤ ਸਟੇਟਮੈਂਟਸ ਦੇਈ ਜਾਊਂਗਾ, ਤੁਸੀਂ ਮਾਰਕੀਟ ਵਿੱਚ ਤੁਸੀਂ ਕੰਮ ਕਰਦੇ ਹੋ ਦੇਈ ਜਾਊਂਗੇ, ਇੱਕ ਦਿਨ ਤੁਹਾਡੇ ਨਾਲ ਵੀ ਇਹ ਚੀਜ਼ ਹੋਊਗੀ, ਇੱਕ ਦਿਨ ਮੇਰੇ ਨਾਲ ਵੀ ਇਹ ਚੀਜ਼ ਹੋਊਗੀ, ਉਹਦਾ ਜ਼ਿੰਮੇਵਾਰ ਮੈਂ ਖੁਦ ਹਾਂ। ਇਹਨੂੰ ਤੁਸੀਂ ਹਰ ਇੱਕ ਚੀਜ਼ ਨੂੰ ਫਿਰ ਖਾਲਿਸਤਾਨ ਦੇ ਨਾਲ, ਆਤੰਕਵਾਦ ਦੇ ਨਾਲ ਤੁਸੀਂ ਜੋੜਨ ਲੱਗ ਜਾਂਦੇ ਹੋ ਜਾਂ ਕੀ ਆ ਵੀ ਹਰ ਇੱਕ ਚੀਜ਼ ਉੱਥੇ ਨਹੀਂ ਹੁੰਦੀ ਹੈਗੀ। ਇਹਨਾਂ ਦੀਆਂ ਸਟੇਟਮੈਂਟਾਂ ਜਦੋਂ ਆਪਾਂ ਫਾਰਮਰ ਪ੍ਰੋਟੈਸਟ ਪੜ੍ਹਦੇ ਸੀ ਉਦੋਂ ਵੀ ਕਹੀ ਗਏ ਜੀ ਖਾਲਿਸਤਾਨੀ ਤੁਹਾਡੇ ਇਹਨੂੰ ਖਤਮ ਕਰਨਾ ਚਾਹੁੰਦੇ ਆ ਜਾਂ ਕੀ ਆ। ਮੈਨੂੰ ਇਹ ਲੱਗਦਾ ਵੀ ਪਹਿਲੋਂ ਚੀਜ਼ਾਂ ਦੇ ਉੱਤੇ ਰਿਸਰਚ ਕੀਤੀ ਜਾਣੀ ਚਾਹੀਦੀ ਆ ਵੀ ਕਿਉਂ।
ਫੈਕਟ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਤੁਸੀਂ ਦੇਖੋ, India is a independent country, ਤੁਹਾਨੂੰ ਆਪਣੇ ਵਿਚਾਰ ਰੱਖਣਾ ਰੱਖਣੇ ਦਾ ਪੂਰਾ ਹੱਕ ਹੈਗਾ ਅਤੇ ਡੈਫੀਨੇਟਲੀ ਹੱਕ ਹੈਗਾ, ਬਟ ਥੋੜ੍ਹਾ ਜਿਹਾ ਉਹਦੇ ਵਿੱਚ ਪਿੱਛੇ ਫੈਕਟ ਅਤੇ ਫਿਗਰ ਸਾਰੇ ਚੀਜ਼ਾਂ ਹੋਣੀ ਚਾਹੀਦੀਆਂ ਤਾਂ ਕਿ ਤੁਸੀਂ ਉਸ ਚੀਜ਼ ਨੂੰ ਜਸਟੀਫਾਈ ਕਰਾ ਸਕੋ, ਹੈ ਨਾ?
ਬਿਲਕੁਲ ਹੱਕ ਆ ਜੀ, ਫੈਕਟ ਜੀ, ਜਸਟੀਫਾਈ।
ਕਿਉਂਕਿ ਦੇਖੋ, ਕਿਸ ਬੇਸਿਸ 'ਤੇ ਉਹ ਸਟੇਟਮੈਂਟ ਦਿੰਦੀ ਹੈ, ਕੀ ਕਹਿੰਦੇ, ਕੁਛ ਨਹੀਂ ਕਹਿ ਸਕਦੇ, because ਮੈਂ ਆਲਰੇਡੀ ਕਹਿ ਚੁੱਕਿਆ ਕਿ ਉਹ ਬਹੁਤ ਅੱਛੀ ਐਕਟਰੈਸ ਹੈ। ਮੈਂ ਉਹਨਾਂ ਦੀ ਬਹੁਤ ਮਤਲਬ ਫੈਨ ਵੀ ਤੁਸੀਂ ਕਹਿ ਸਕਦੇ ਹੋ, ਮੈਂ ਉਹਨਾਂ ਦੀ ਰਿਸਪੈਕਟ ਵੀ ਬਹੁਤ ਕਰਦਾ, ਬਟ ਉਹੀ ਚੀਜ਼ ਹੈ ਕਿ ਹੁਣ ਜਿਸ ਬੰਦੇ ਤੋਂ ਐਕਸਪੈਕਟੇਸ਼ਨ ਜ਼ਿਆਦਾ ਹੁੰਦੀ ਹੈ ਅਤੇ ਉਹਦੀ ਇੱਕ ਇੱਕ ਵਰਡ ਬਹੁਤ ਜ਼ਿਆਦਾ ਮਾਇਨੇ ਰੱਖਦਾ ਚੀਜ਼ਾਂ ਨੂੰ ਲੈ।
ਇਹ ਇਹੀ ਇਹੀ ਚੀਜ਼ ਦਾ ਪ੍ਰੋਬਲਮ ਆ ਜੀ। ਮੈਂ ਤਾਂ ਆਪ ਇਹੀ ਗੱਲ ਕਹਿਣਾ ਚਾਹੁੰਦਾ ਵੀ ਗੱਲ ਫਿਰ ਘੁੰਮ ਘੁਮਾ ਕੇ ਉੱਥੇ ਆ ਜਾਂਦੀ ਆ ਵੀ ਸਟੇਟਮੈਂਟ ਦੇਣ ਤੋਂ ਪਹਿਲਾਂ ਸੋਚਣਾ ਚਾਹੀਦਾ ਵੀ ਅਸੀਂ ਕਹਿਣ ਕੀ ਲੱਗੇ ਹਾਂ, ਵੀ ਸਾਡੀ ਸ਼ਾਇਦ ਸਾਡੀ ਕਹੀ ਗੱਲ ਉਹਨੇ ਲੋਕਾਂ ਤੱਕ ਨਾ ਪਹੁੰਚੇ, ਬਟ ਉਹਦੀ ਕਹੀ ਗੱਲ ਪਹੁੰਚਣੀ ਹੀ ਪਹੁੰਚਣੀ।
ਇੱਕ ਬੜਾ ਇੰਟਰਸਟਿੰਗ ਫੈਕਟ ਸਾਹਮਣੇ ਆਇਆ ਸੀਗਾ ਜਦੋਂ ਇਹ ਹੋਇਆ ਸਲੈਪ ਵਾਲਾ ਇਨਸੀਡੈਂਟ, ਅਤੇ ਬਾਲੀਵੁੱਡ ਦੇ ਇੱਕ ਬੜੇ ਫੇਮਸ ਮਿਊਜ਼ਿਕ ਕੰਪੋਜ਼ਰ ਵਿਸ਼ਾਲ ਦਦਲਾਨੀ ਨੇ ਉਹਨਾਂ ਦੀ ਸਪੋਰਟ 'ਚ ਆਏ ਸੀਗੇ ਅਤੇ ਉਹਨਾਂ ਨੇ ਜੋਬ ਵੀ ਉਹਨਾਂ ਨੂੰ ਔਫਰ ਕਰਦੇ ਹੋਏ ਕਿਹਾ ਜੀ ਉਹਨਾਂ ਨੂੰ ਕੋਈ ਫਾਈਨੈਂਸ਼ੀਅਲੀ ਪ੍ਰੋਬਲਮ ਜਾਂ ਇੱਦਾਂ ਦੀ ਕੋਈ ਪ੍ਰੋਬਲਮ ਹੁੰਦੀ ਹੈ, he will help help her.
ਹਾਂ ਬਿਲਕੁਲ।
ਅਤੇ ਇਹ ਚੀਜ਼ਾਂ ਮਤਲਬ ਦੇਖੋ ਆਪਸੀ ਦੇਖੋ ਜਦੋਂ ਆਪਾਂ ਕੋਈ ਐਸ ਇਹੋ ਜਿਹੀ ਕਮੈਂਟ ਜਾਂ ਇਹੋ ਜਿਹੀ ਕੋਈ ਸਿਚੁਏਸ਼ਨ ਕ੍ਰੀਏਟ ਕਰ ਦਿੰਦੇ, ਉਹਦੇ ਵਿੱਚ ਮੈਨੂੰ ਲੱਗਦਾ ਕਿ ਡਿਵਾਈਡ, ਫਰੈਕਸ਼ਨ ਜਿਹੋ ਜਿਹੇ ਐਰਰ ਬਹੁਤ ਹੀ ਕਾਮਨ ਹੋ ਜਾਂਦੇ ਆ, ਚੀਜ਼ਾਂ ਵੰਡ ਜਾਂਦੀਆਂ ਆਪਸ 'ਚ।
ਮੈਂ ਇੱਕ ਇੱਕ ਗੱਲ ਜਾਣਨਾ ਚਾਹੁੰਦਾ ਵੀ KANGNA RANAUT ਦੀ ਸਪੋਰਟ ਵਿੱਚ ਅੱਜ ਤੱਕ ਕੋਈ ਆਇਆ? ਕੋਈ ਬਾਲੀਵੁੱਡ, ਜੇ ਆਪਾਂ ਗੱਲ ਕਰੀਏ ਵੀ ਕਿਸਾਨਾਂ ਦੀ ਇੱਕ ਕਮਿਊਨਿਟੀ ਆ ਵੀ ਕਿਸਾਨ ਆਫ ਮਤਲਬ ਫਾਰਮਰਸ ਆਫ ਇੰਡੀਆ, ਇੱਦਾਂ ਬਾਲੀਵੁੱਡ ਵੀ ਇੱਕ ਕਮਿਊਨਿਟੀ ਆ, ਅੱਜ ਤੱਕ ਕੋਈ ਉਹਦੀ ਸਪੋਰਟ 'ਚ ਆਇਆ? ਹੁਣ ਉਹਨੇ ਵੀ ਸਟੇਟਮੈਂਟ ਦਿੱਤੀ, ਉਹਦੀ ਆਪਣੀ ਰੂਲਿੰਗ ਪਾਰਟੀ ਨੇ ਵੀ ਕਹਿ ਦਿੱਤਾ ਵੀ ਸਾਡਾ ਇਹਦੇ ਵਿੱਚ ਕੋਈ ਹੱਥ ਨਹੀਂ ਹੈਗਾ, ਵੀ ਆਪਣੇ ਬਿਆਨਾਂ 'ਤੇ ਧਿਆਨ ਦੇਵੇ। It means ਉਹ ਗਲਤ ਆ।
ਜੇ KANGNA RANAUT ਠੀਕ ਹੋਵੇ, ਕੋਈ ਨਾ ਕੋਈ ਬੰਦਾ ਤਾਂ ਉਹਦੇ ਹੱਕ ਦੇ ਵਿੱਚ ਕਹੇ ਵੀ she is right, ਹਾਂ ਵੀ ਯਾਰ ਉੱਥੇ ਕਿਸਾਨੀ ਅੰਦੋਲਨ ਵਿੱਚ ਰੇਪ ਹੋਇਆ, ਅਸੀਂ ਵੀ ਦੇਖਿਆ, ਜਾਂ ਕੋਈ ਕੋਈ ਕੁੜੀ ਕਹੇ ਵੀ ਯਾਰ ਮੇਰੇ ਨਾਲ ਰੇਪ ਹੋਇਆ, ਕੋਈ ਸਾਹਮਣੇ ਤਾਂ ਆਵੇ। ਤੁਸੀਂ ਕਿਸ ਇਹਦਾ ਮਤਲਬ ਇਹੀ ਹੈ ਵੀ ਤੁਸੀਂ ਆਪਣੇ ਪ੍ਰਤੀ ਲੋਕਾਂ ਦੇ ਦਿਲਾਂ 'ਚ ਹੋਰ ਨਫ਼ਰਤ ਪੈਦਾ ਕਰ ਰਹੇ ਹੋ ਅਤੇ ਫਿਰ ਤੁਸੀਂ ਸੋਸ਼ਲ ਮੀਡੀਆ 'ਤੇ ਕਹਿ ਰਹੇ ਹੋ ਯਾਰ ਮੇਰੀ ਫਿਲਮ ਲੱਗਣ ਨਹੀਂ ਦਿੱਤੀ ਜਾ ਰਹੀ ਹੈਗੀ, ਮੈਂ ਤਾਂ ਉਸ ਫਿਲਮ ਵਿੱਚ ਸੱਚਾਈ ਦਿਖਾਈ ਆ। ਮੈਂ ਕਹਿੰਦਾ ਵੀ ਸੱਚਾਈ ਦਿਖਾਓ, ਫਿਰ ਪੂਰੀ ਸੱਚਾਈ ਦਿਖਾਓ ਵੀ ਕੀ ਹੋਇਆ, ਵੀ ਉੱਨੀ ਸੌ ਅੱਸੀ ਤੋਂ ਲੈ ਕੇ ਉੱਨੀ ਸੌ ਬਾਨਵੇਂ ਤੱਕ ਅਤੇ ਉੱਨੀ ਸੌ ਪਚਾਨਵੇਂ 'ਚ ਜਦੋਂ ਜਸਵੰਤ ਸਿੰਘ ਖਾਲੜਾ ਨੂੰ ਵੀ ਸ਼ਹੀਦ ਕੀਤਾ ਗਿਆ, ਫਿਰ ਸਾਰੀ ਸੱਚਾਈ ਦਿਖਾਓ ਅਤੇ ਦੁਨੀਆ ਦੇ ਸਾਹਮਣੇ ਸੱਚ ਚੰਗੀ ਤਰ੍ਹਾਂ ਆਵੇ ਤਾਂ ਸਹੀ।
ਨਹੀਂ, ਕਮਲ ਦਾ ਮੈਨੂੰ ਲੱਗਦਾ ਕਹਿਣ ਦਾ ਮਤਲਬ ਇਹੀ ਹੈ ਬਈ KANGNA RANAUT ਜਾਂ ਫਿਰ ਇਹੋ ਉਹਨਾਂ ਵਰਗੀ ਕੋਈ ਵੀ ਪਬਲਿਕ ਫਿਗਰ ਕੋਈ ਵੀ ਚੀਜ਼ ਜੇ ਕੁਝ ਕਮੈਂਟ ਕਰਦੇ ਹੈ, ਥੋੜ੍ਹਾ ਜਿਹਾ ਜ਼ਿੰਮੇਵਾਰੀ ਸਮਝਣੀ ਚਾਹੀਦੀ ਹੈ, because ਉਹਨਾਂ ਦੇ ਲੋਕੀ ਉਹਨਾਂ ਨੂੰ ਪਿਆਰ ਕਰਦੇ ਹੈ, ਲੋਕੀ ਉਹਨਾਂ ਨੂੰ ਰਿਸਪੈਕਟ ਕਰਦੇ ਹੈ ਅਤੇ ਉਹਨਾਂ ਦੀ ਹਰ ਇੱਕ ਛੋਟੀ ਛੋਟੀ ਚੀਜ਼ ਬਹੁਤ ਮੈਟਰ ਕਰਦੀ ਹੈ ਲੋਕਾਂ ਲਈ। ਮੈਂ ਸਹੀ ਬੋਲ ਰਿਹਾ ਕਮਲ ਜੀ? ਇਹੀ ਇਹੀ ਕਹਿਣਾ ਚਾਹੁੰਦੇ ਤੁਸੀਂ?
ਹੰਡਰਡ ਪਰਸੈਂਟ ਤੁਸੀਂ ਸਹੀ ਕਹਿਣਾ ਚਾਹੁੰਦੇ ਆ ਅਤੇ ਆਪਾਂ ਬਸ ਸਾਨੂੰ ਕਨਕਲੂਜਨ ਲਈ ਵਧਣਾ ਆ। ਸਾਡਾ ਤਾਂ ਪੁਆਇੰਟ ਆਫ View ਆਪਣੇ ਆਡੀਅੰਸ ਨੂੰ ਵੀ ਇਹ ਆ ਵੀ ਆਪਣੇ ਪੰਜਾਬੀ ਹਰਿਆਣੇ ਵਾਲੇ ਨਾਰਥ ਸਾਈਡ ਦੇ ਆਪਣੇ ਲੋਕ ਆਪਣੇ ਜਜ਼ਬਾਤੀ ਬਹੁਤ ਹੋ ਜਾਂਦੇ ਆ। ਆਪਾਂ ਕਈ ਵਾਰੀ ਨਾ ਇਹ ਲੋਕਾਂ ਦੀਆਂ ਚਾਲਾਂ ਵੀ ਹੁੰਦੀਆਂ ਨਾ ਵੀ ਤੁਹਾਨੂੰ ਇਮੋਸ਼ਨਲ ਹਰਟ ਕਰਕੇ ਤੁਸੀਂ ਸਹੀ ਟਰੈਕ 'ਤੇ ਜਾ ਰਹੇ ਹੋ, ਤੁਹਾਨੂੰ ਡਿਸਟਰੈਕਟ ਕਰਨ ਲਈ। ਇਹ ਵੀ ਮਤਲਬ it's not about KANGNA RANAUT, ਮਤਲਬ ਪੋਲੀਟਿਕਸ ਰੱਖ ਲਓ, ਕਿਸੇ ਵੀ ਤਰੀਕੇ ਦੀ ਚੀਜ਼ਾਂ ਹੁੰਦੀਆਂ ਵੀ ਆਪਾਂ ਨੂੰ ਉਹਨਾਂ ਚੀਜ਼ਾਂ ਦਾ ਵੀ ਥੋੜ੍ਹਾ ਜਿਹਾ ਖਿਆਲ ਰੱਖਣਾ ਪੈਣਾ। ਬਟ ਫਿਲਮ ਬਣਾਉਣ ਤੋਂ ਪਹਿਲਾਂ ਮੈਨੂੰ ਲੱਗਦਾ ਵੀ ਮੇਕਰਸ ਨੂੰ ਵੀ, ਹੁਣ ਇੱਕ ਫਿਲਮ ਆਈ ਸੀਗੀ ਕਸ਼ਮੀਰ ਫਾਈਲਸ, ਹੁਣ ਮੈਂ ਕਸ਼ਮੀਰ ਜਾ ਕੇ ਆਇਆ, ਮੈਂ ਉੱਥੇ ਕਸ਼ਮੀਰ ਦੇ ਲੋਕਾਂ ਨੂੰ ਪੁੱਛਿਆ ਵੀ ਜੋ ਉਹਦੇ ਵਿੱਚ ਦਿਖਾਇਆ ਗਿਆ ਵੀ ਉਹ ਕੀ ਹੰਡਰਡ ਪਰਸੈਂਟ ਸੱਚ ਆ? ਉਹ ਕਹਿੰਦੇ ਨਹੀਂ ਜੀ, ਕਹਿੰਦੇ ਹੋਇਆ ਧੱਕਾ, ਅਸੀਂ ਇਸ ਚੀਜ਼ ਨਾਲ ਐਗਰੀ ਕਰਦੇ ਹਾਂ, ਬਟ ਇੰਨਾ ਨਹੀਂ ਜਿੰਨਾ ਤੁਸੀਂ ਦਿਖਾ ਦਿੱਤਾ, ਇਹ ਤਾਂ ਹਰ ਇੱਕ ਕਮਿਊਨਿਟੀ ਨਾਲ ਹੋਇਆ। ਫਿਰ ਜੋ ਕਸ਼ਮੀਰੀਆਂ ਨਾਲ ਤੁਸੀਂ, ਮੈਂ ਫਿਰ ਕਹਿੰਦਾ ਕਿਸੇ ਧਰਮ ਦੇ ਨਾਲ ਕਿਸੇ ਧਰਮ ਨਾਲ ਕੋਈ ਸਾਨੂੰ ਮਤਲਬ ਨਹੀਂ ਹੈਗਾ, ਧੱਕਾ ਹੋਇਆ, ਫਿਰ ਤੁਸੀਂ ਪੂਰੀ ਰਿਐਲਿਟੀ ਦਿਖਾਓ, ਸਿਰਫ ਜਿਹੜੀ ਤੁਹਾਡੇ ਪੱਖ ਦੀ ਗੱਲ ਕਰਦੀ ਆ ਤੁਸੀਂ ਉਹ ਨਾ ਦਿਖਾਓ, ਪੂਰੀ ਰਿਐਲਿਟੀ ਦਿਖਾਓ ਵੀ ਕਸ਼ਮੀਰ ਫਾਈਲਸ ਦੇ ਵਿੱਚ ਜੇ ਕਸ਼ਮੀਰ ਦੇ ਲੋਕ ਮਾਰ ਰਹੇ ਸੀ ਉਹਦਾ ਰੀਜ਼ਨ ਕੀ ਸੀ, ਕਸ਼ਮੀਰੀਆਂ ਨਾਲ ਵੀ ਕੀ ਕੀਤਾ ਗਿਆ, ਵੀ ਕਸ਼ਮੀਰ ਦੇ ਲੋਕਾਂ ਨੇ ਵੀ ਹਥਿਆਰ ਕਿਉਂ ਚੱਕੇ ਸੀਗੇ ਅਤੇ ਕਸ਼ਮੀਰ ਦੇ ਲੋਕਾਂ ਨੂੰ ਵੀ ਕਿੱਦਾਂ ਮਾਰਿਆ ਗਿਆ, ਤੁਸੀਂ ਉਹ ਦਿਖਾਓ। ਸਿਰਫ ਸਮੱਸਿਆ ਕੀ ਆ ਰਹੀ ਆ ਕਿ ਪਾਵਰ ਦਾ ਇਸਤੇਮਾਲ ਕਰਕੇ ਐਕਸ ਵਾਈ ਜ਼ੈਡ, ਕੋਈ ਵੀ ਆਪਾਂ ਪਾਰਟੀ ਦੀ ਗੱਲ ਨਹੀਂ ਕਰਦੇ, ਜਿਹਨਾਂ ਲੋਕਾਂ ਕੋਲ ਪਾਵਰ ਆ ਉਹ ਪਾਵਰ ਦਾ ਇਸਤੇਮਾਲ ਕਰਕੇ ਉਹ ਇਸ ਗੱਲ ਨੂੰ ਸਮਝ ਚੁੱਕੇ ਆ ਕਿ ਅੱਜ ਦਾ ਡਿਜੀਟਲ ਦਾ ਯੁੱਗ ਆ, ਜੋ ਅਸੀਂ ਦਿਖਾਵਾਂਗੇ ਆਉਣ ਵਾਲੀ ਜਨਰੇਸ਼ਨ ਦੇ ਮਾਈਂਡਸੈਟ ਵਿੱਚ ਉਹੀ ਚੀਜ਼ਾਂ ਪੈ ਜਾਣੀਆਂ ਵੀ ਇੱਦਾਂ ਹੋਇਆ ਸੀ, ਇਸ ਕਰਕੇ ਇਹ ਤੋਂ ਬਚਣਾ। This is my point. ਅਤੇ ਹੁਣ ਕਲੋਜ਼ਿੰਗ ਸਟੇਟਮੈਂਟ ਤੁਸੀਂ ਦੇ ਸਕਦੇ ਹੋ ਮੈਨੂੰ, ਮੈਂ ਲੱਗਦਾ ਬਹੁਤ ਕਹਿ ਗਿਆ।
ਯਾਰ, ਬੜਾ ਮਜ਼ਾ ਆਇਆ ਕਮਲ ਨਾਲ ਗੱਲ ਕਰਕੇ ਅਤੇ ਟੌਪਿਕ ਵੀ ਸਾਡਾ ਬੜਾ ਇੰਟਰਸਟਿੰਗ ਸੀਗਾ ਅਤੇ I hope ਕਿ ਤੁਸੀਂ ਬਹੁਤ ਇੰਜੋਏ ਕੀਤਾ ਹੋਵੇਗਾ। ਬਾਕੀ ਤੁਸੀਂ ਜਿਹੜੇ ਵੀ ਤੁਹਾਡੇ ਜਿਹੜੇ ਪੁਆਇੰਟ ਆਫ View ਹੈਗੇ ਆ, ਜਿਹੜੀ ਤੁਹਾਡੀ ਸੁਜੈਸ਼ਨ ਹੈ, ਪਲੀਜ਼ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਅੱਗੇ ਵਾਸਤੇ ਆਪਾਂ ਇਹਨਾਂ ਬਾਤਾਂ ਦਾ ਧਿਆਨ ਰੱਖੀਏ। ਅਤੇ ਕਮਲ, ਬਹੁਤ ਬਹੁਤ thank you ਤੁਹਾਡਾ ਚੇਅਰ ਸ਼ੇਅਰ ਕਰਨ ਲਈ ਅਤੇ ਆਪਣੇ ਵਿਊ ਸ਼ੇਅਰ ਕਰਨ ਲਈ। Thank you so much. ਅੱਗੇ ਆਪਾਂ ਹੋਰ ਵੀ ਗੱਲਾਂ ਬਾਤਾਂ ਕਰਦੇ ਰਵਾਂਗੇ ਅਤੇ ਮਿਲਦੇ ਹਾਂ ਬ੍ਰੇਕ ਤੋਂ ਬਾਅਦ ਨਵੇਂ ਟੌਪਿਕ ਨਾਲ। ਸਤਿ ਸ਼੍ਰੀ ਅਕਾਲ।